ਹੋਣਾ ਅਤੇ ਜਦੋਂ ਉਹਨਾਂ ਨੇ ਦੋਸਤਾਂ ਮਿੱਤਰਾਂ ਨਾਲ ਹਰ ਇੱਕ ਬੰਦੇ ਨੇ ਪੁੱਛਿਆ ਹੋਣਾ, ਯਾਰ ਤੇਰੀ Facebook I D ਚੱਲਦੀ ਹੈ ਜਾਂ ਤੇਰਾ instagram page ਚੱਲਦਾ ਜਾਂ ਤੇਰੀ instagram I D ਚੱਲਦੀ ਹੈ, ਹੈ ਨਾ। ਸੋ ਕਾਰਨ ਹੈ ਕਿਹਨੇ ਇਹ ਹੈਕ ਕੀਤੀ ਹੈ ਜਾਂ ਕਦੋਂ ਇਹ ਚੱਲੂਗੀ ਜਾਂ ਨਹੀਂ ਚੱਲਦੀ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਇਸ ਲਾਈਵ ਦੇ ਥਰੂ, ਠੀਕ ਹੈ। ਸੋ ਜਿਹੜਾ ਹੈਗਾ ਇਸ ਵਕਤ ਤੁਸੀਂ ਜਿਹੜਾ ਇਹ ਲਾਈਵ ਹੈ Gurpreet Kotli Facebook page 'ਤੇ ਨਹੀਂ, ਖਾਸ ਕਰਕੇ ਆਪਾਂ ਕਹੀਏ ਹੁਣ Gurpreet Kotli YouTube channel 'ਤੇ ਦੇਖਦੇ ਹਾਂ, ਹੈ ਨਾ। ਸੋ ਜਿਵੇਂ ਵੀ ਜਿਹੜੇ ਹੈਗੇ ਆ ਆਪਾਂ ਕਹੀਏ ਭੈਣ ਭਰਾ ਜੁੜਨਾ ਸ਼ੁਰੂ ਹੋਣਗੇ ਅਤੇ ਆਪਾਂ ਗੱਲਬਾਤ ਕਰਾਂਗੇ। ਫਿਲਹਾਲ ਆਪਾਂ welcome to live channel member, ਹੈ ਨਾ। ਸੋ ਉੱਦਾਂ ਸੋ ਜਿਵੇਂ ਤੁਹਾਨੂੰ ਲਗਭਗ ਸਾਰਿਆਂ ਨੂੰ ਪਤਾ ਹੈ ਕਿ ਤੁਹਾਡਾ ਜਿਹੜਾ ਹੈਗਾ Facebook ਪੇਜ ਜਾਂ ਜਿਹੜਾ ਹੈਗਾ ਆਪਾਂ ਕਹੀਏ instagram, ਉਹ ਸੈਸ਼ਨ ਆਊਟ ਹੋ ਗਿਆ, ਹੈ ਨਾ। ਅਤੇ ਸੈਸ਼ਨ ਆਊਟ ਹੋਣ ਤੋਂ ਬਾਅਦ ਇਹ ਵੀ ਆ ਵੀ ਕਈਆਂ ਨੂੰ ਤਾਂ ਪਾਸਵਰਡ ਤੱਕ ਨਹੀਂ ਯਾਦ ਹੁੰਦੇ, ਹੈ ਨਾ, ਵੀ ਉਹ ਕੀ ਪਾਸਵਰਡ ਭਰ ਗਏ ਹੋਣ ਖਾਸ ਕਰਕੇ। ਸੋ ਇੱਕ ਵੱਡੀ ਦਿੱਕਤ ਖਾਸ ਕਰਕੇ ਆਈਡੀਆਂ ਵਾਲਿਆਂ ਨੂੰ ਵੀ ਹੈ, ਪਰ ਉਹਦੇ ਨਾਲੋਂ ਜ਼ਿਆਦਾ ਇਹ ਵੱਡੀ ਦਿੱਕਤ ਹੈਗੀ ਆ ਪੇਜਾਂ ਵਾਲਿਆਂ ਨੂੰ, ਜਿਨ੍ਹਾਂ ਦੇ ਵੱਡੇ ਵੱਡੇ ਪੇਜ ਹੈ, ਠੀਕ ਆ। ਤਾਂ ਉਹ ਪੇਜਾਂ ਵਾਲਿਆਂ ਨੂੰ ਐਡਾ ਝਟਕਾ ਲੱਗਿਆ ਕਿ ਉਹਨਾਂ ਦਾ ਜਿਹੜਾ ਹੈਗਾ ਲੱਖਾਂ ਰੁਪਏ ਦਾ, ਹਜ਼ਾਰਾਂ ਦਾ ਜਾਂ ਕਰੋੜਾਂ ਵਾਲੇ ਵੀ ਹੈਗੇ ਆ, ਉਹਨਾਂ ਦਾ ਬਿਜ਼ਨਸ ਜਿਹੜਾ ਹੈਗਾ ਇੱਕੋ ਸੈਕਿੰਡ ਦੇ ਵਿੱਚ ਧਰਾਸ਼ਾਹੀ ਹੋ ਗਿਆ। ਅਤੇ ਉਹ ਮੈਨੂੰ ਲੱਗਦਾ ਆਪਦੀ ਟੀਮ ਨੂੰ ਵੀ ਇੱਦਾਂ ਦੇਖਣ ਲੱਗ ਗਏ ਵੀ ਯਾਰ ਕਿਸੇ ਨੇ ਕਿਤੇ ਜਿਹੜਾ ਹੈਗਾ ਇਹਨੂੰ ਹੈਕ ਤਾਂ ਨਹੀਂ ਕਰ ਲਿਆ। ਪਰ ਫਿਲਹਾਲ ਮੈਂ ਤੁਹਾਡੀ ਫਾਰ your kind information ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਪਹਿਲਾਂ ਵੀ ਹੋ ਚੁੱਕਿਆ। ਅੱਜ ਤੋਂ ਲਗਭਗ ਦੋ ਸਾਲ ਪਹਿਲਾਂ ਵੀ ਜਿਹੜਾ ਹੈਗਾ Facebook ਅਤੇ instagram ਬੰਦ ਹੋ ਗਿਆ ਸੀਗਾ। Facebook ਤਾਂ ਖਾਸ ਕਰਕੇ, ਕਿਉਂਕਿ ਅਸਲ ਦੇ ਵਿੱਚ ਆਪਾਂ ਨੂੰ ਪਹਿਲਾਂ ਇਹਦੀ ਕਹਾਣੀ ਪੜ੍ਹਨੀ ਪੈਣੀ ਆ। ਕਹਾਣੀ ਕੀ ਹੈ, ਸ਼ਾਇਦ ਤੁਹਾਨੂੰ ਪਤਾ ਹੋਵੇ ਕਿ Facebook, instagram ਅਤੇ WhatsApp ਇਹ ਇੱਕੋ ਕੰਪਨੀ ਹੈ, ਇੱਕੋ ਕੰਪਨੀ ਰਨ ਕਰਦੀ ਹੈ। ਤਾਂ ਇਹ ਵੀ ਕੋਈ ਵੱਡੀ ਗੱਲ ਨਹੀਂ ਹੋਣੀ ਕਿ ਸ਼ਾਇਦ ਥੋੜ੍ਹੇ ਟਾਈਮ ਬਾਅਦ ਆਪਾਂ ਕਹੀਏ WhatsApp ਵੀ ਬੰਦ ਹੋ ਜੇ, ਹੈ ਨਾ। ਅਤੇ ਪਰ ਪਿਛਲੀ ਵਾਰ ਇਹਨਾਂ ਨੇ ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਜਦੋਂ Facebook ਬੰਦ ਹੋਈ ਸੀ, ਲਗਭਗ ਅੱਧੇ ਘੰਟੇ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਉਹ ਚੀਜ਼ ਨੂੰ ਰਿਕਵਰ ਕਰ ਲਿਆ ਸੀਗਾ। ਕਿਉਂਕਿ ਇਹ ਕੋਈ ਇੱਦਾਂ ਇੱਦਾਂ ਨਹੀਂ ਗਾ ਕੋਈ ਮੰਨ ਲਓ ਰਾਹ ਜਾਂਦੀ ਚੀਜ਼ ਹੈ। ਇਹਦੇ ਵਿੱਚ ਆਪਾਂ ਕਈ ਅਰਬਾਂ ਰੁਪਇਆਂ ਦਾ ਵਪਾਰ ਆ, ਕਰੋੜਾਂ ਡਾਲਰਾਂ ਦਾ ਵਪਾਰ ਹੈ, ਠੀਕ ਹੈ। ਜਿਹੜਾ ਪਿਛਲੀ ਵਾਰੀ ਮਾਰਕ ਜ਼ੁਕਰਬਰਗ ਨੇ ਆਪਦਾ ਜਿਹੜਾ ਹੈਗਾ ਟਵਿੱਟਰ ਹੈਂਡਲ 'ਤੇ ਵੀ ਟਵੀਟ ਕੀਤਾ ਸੀਗਾ। ਸੋ ਆਪਾਂ ਟਵਿੱਟਰ ਵੀ ਆਪਾਂ ਚੈੱਕ ਕਰਦੇ ਹਾਂ ਵੀ ਉਹਦੇ 'ਤੇ ਜਿਹੜਾ ਹੈਗਾ ਕੀ ਕੀ ਟਵੀਟ ਆ ਰਹੇ ਆ। ਅਤੇ ਨਾਲ ਨਾਲ ਤੁਸੀਂ ਮੈਨੂੰ ਆਪਦਾ ਵੀ ਕਮੈਂਟ ਛੱਡ ਸਕਦੇ ਹੋ ਵੀ ਤੁਹਾਡੇ ਰੀਜਨ ਕੀ ਹੁੰਦੇ ਆ। ਦੇਖੋ, ਇੱਕ ਇਹ ਆ ਵੀ ਜਿਹੜਾ Facebook ਆ ਜਾਂ instagram ਆ, ਹੈ ਨਾ, ਸਭ ਤੋਂ ਵੱਡਾ ਇਹਨਾਂ ਨੇ ਦੋ ਤਿੰਨ ਚੀਜ਼ਾਂ ਨਵੀਆਂ ਚੇਂਜ ਕੀਤੀਆਂ। ਸਭ ਤੋਂ ਪਹਿਲਾਂ ਮੈਟਾ ਦੇ ਵਿੱਚ ਆਏ, ਹੈ ਨਾ। ਉਹ ਤੋਂ ਬਾਅਦ ਦੂਜਾ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਉਹਦੇ 'ਚ ਇਹਨਾਂ ਨੇ ਜਿਹੜਾ ਹੈਗਾ ਹੁਣ ਜਦੋਂ Facebook ਆਪਾਂ ਲਾਈਵ ਕਰਦੇ ਹਾਂ ਤਾਂ ਉਹ 'ਤੇ ਲਿਖਦੇ ਹਾਂ ਵੀ ਪੋਸਟ ਕਰੋ ਤੀਹ ਦਿਨਾਂ ਵਾਸਤੇ, ਸੱਠ ਦਿਨਾਂ ਵਾਸਤੇ, ਛੇ ਮਹੀਨਿਆਂ ਵਾਸਤੇ ਜਾਂ ਜਿਹੜਾ ਇੱਕ ਦਿਨ ਵਾਸਤੇ, ਹੈ ਨਾ। ਤੋ ਇਹਦੇ 'ਚ ਇਹ ਆ ਵੀ ਪਹਿਲਾਂ ਤਾਂ ਡਾਟਾ ਜਿਹੜਾ ਸਟੋਰ ਕਰਨ ਦੀ ਬੜੀ ਸਮੱਸਿਆ ਹੈ ਨਾ, ਤਾਂ ਉਹ ਕਈ ਕੰਪਨੀਆਂ ਤੋਂ ਇਹ ਜਿਹੜਾ ਹੈਗਾ ਖਰੀਦਦੇ ਆ, ਠੀਕ ਹੈ। ਪਹਿਲੀ ਗੱਲ ਤਾਂ ਸਭ ਤੋਂ ਉਹੀ ਹੁੰਦਾ ਹੈ ਨਾ ਵੀ ਭਾਈ।
ਜਿਹੜਾ ਕਿਉਂਕਿ ਡਾਟਾ ਸਟੋਰੇਜ ਦਾ ਵੀ ਪੰਗਾ ਰਹਿੰਦਾ। ਉਹ ਤੋਂ ਬਿਨਾਂ ਜਿਹੜਾ ਬਹੁਤ ਦੁਨੀਆਂ ਦੇ ਵੱਡੇ ਵੱਡੇ ਹੈਕਰ ਹੈ, ਇਹ ਚੀਜ਼ ਨੂੰ ਵੀ ਆਪਾਂ ਗਏ, ਕਹਿੰਦਾ ਰਲ ਗਏ ਸਾਰੇ, ਹਿੰਮਤ ਕਹਿੰਦਾ ਵੀ ਦਾਲ 'ਚ ਕੁਝ ਕਾਲਾ। ਇਹ ਤਾਂ ਚਲੋ ਆਪਣੀਆਂ ਗੱਲਾਂ, ਅਸਲ ਦੇ ਵਿੱਚ ਵੱਡੀ ਗੱਲ ਇਹ ਆ ਵੀ ਕਿਉਂਕਿ ਜਿਹੜਾ ਹੈਗਾ ਏਡੀ ਵੱਡੀ ਕੰਪਨੀ ਇੱਕੋ ਦਿਨ 'ਚ ਨਹੀਂ ਹੁੰਦੀ। ਕਿਤੇ ਮਾਰਕ ਜ਼ੁਕਰਬਰਗ ਕਿਤੇ ਅੰਬਾਨੀਆਂ ਦੇ ਵਿਆਹ 'ਚ ਫਿਰੇ ਅਤੇ ਬਾਅਦ 'ਚ ਬਾਅਦ 'ਚ ਉਹਨਾਂ ਦੇ ਗੁਆਂਢੀ ਵੀ ਨਾ ਸੱਦਿਆ ਕਰਨ, ਹੈ ਨਾ, ਐਡਾ ਕੰਮ ਨਹੀਂ ਵੈਸੇ ਹੁੰਦਾ ਇੱਕ ਐਵੇਂ ਹਰੇਕ ਗੱਲ 'ਤੇ। ਠੀਕ ਹੈ ਵੀ ਭਾਈ ਆਪਾਂ ਗੱਲ ਕਰੀਏ ਵੀ ਇੱਥੇ ਜਿਹੜਾ ਮਾਰਕ ਜ਼ੁਕਰਬਰਗ ਵੀ ਕਿਤੇ ਇੱਥੇ ਰਹਿ ਗਿਆ ਅਤੇ ਉਦੋਂ ਅਗਾਂਹ ਉੱਦਾਂ ਨਾ। ਸੋ ਇਹ ਕਹਿੰਦਾ ਵੀ ਰਾਤ ਔਖੀ ਹੋ ਜੂ ਬਈ। ਇੱਕ ਕਹਿੰਦਾ ਵੀ ਐਵੇਂ ਗਿਆਨ ਵੰਡੀ ਜਾਂਦੇ ਰਹਿੰਦੇ ਆ। ਇੱਕ ਕਹਿੰਦਾ ਠੀਕ ਆ ਜਾਂ ਨਹੀਂ ਹੁਣ ਦੋਸਤ ਸਰਕਾਰ ਨਾਲ ਰਲ ਕੇ ਆ ਹੁਣ ਚੱਲੂਗਾ ਬਾਈ, ਕਦੇ ਚੱਲੂਗਾ ਯਾਰ, ਇਹਦੇ 'ਚ ਕੋਈ ਇਹਦੇ 'ਚ ਕੋਈ ਬਾਹਲਾ ਵੱਡਾ ਕੰਮ ਨਹੀਂ ਗਾ। ਪਰ ਮੈਂ ਜਿਹੜੀ ਗੱਲ 'ਤੇ ਆਪਾਂ ਗੱਲ ਕਰਦੇ ਸੀਗੇ ਉਹ 'ਤੇ ਆਵਾਂ ਮੈਂ। ਇਹ ਹੈ ਕਿ ਬਹੁਤ ਵੱਡੀਆਂ ਵੱਡੀਆਂ ਜਿਵੇਂ ਸ਼ਾਇਦ ਤੁਸੀਂ ਜੂਲੀਅਨ ਜੂਲੀਅਨ ਅਸਾਂਜ ਵਰਗੇ ਸੁਣੇ ਹੋਣ, ਜਿਨ੍ਹਾਂ ਨੇ ਵਿਕੀਲੀਕਸ ਦੇ ਸੰਸਥਾਪਕ ਸੀਗੇ, ਠੀਕ ਹੈ, ਅਤੇ ਉਹ ਬੰਦਿਆਂ ਨੇ ਇੱਥੋਂ ਤੱਕ ਅਮਰੀਕਾ ਦਾ ਜਿਹੜਾ ਪੈਂਟਾਗਨ ਦਾ ਵੀ ਡਾਟਾ ਲੀਕ ਕਰਤਾ ਸੀਗਾ ਵੀ ਇਹਨਾਂ ਨੇ ਇੱਥੇ ਕਿਹੜੇ ਥਾਂ ਕਿੰਨਾ ਜੁਰਮ ਕੀਤਾ ਜੋ ਵੀ ਹੈ ਨਾ। ਸੋ ਇਹ ਗੱਲ ਤੋਂ ਡਿਨਾਈ ਨਹੀਂ ਕੀਤਾ ਜਾਂਦਾ ਕਿ ਹੈਕਰ ਬਹੁਤ ਵੱਡੇ ਵੱਡੇ ਆ, ਕੰਪਨੀਆਂ ਦਾ ਆਪਦਾ ਕੰਪੀਟੀਸ਼ਨ ਆ, ਜਿਵੇਂ ਮੰਨ ਲਾ ਕਿ Facebook ਦਾ instagram ਦਾ ਅਗਾਂਹ ਟਿਕਟੋਕ ਨਾਲ ਆ, ਹੋਰ ਬਥੇਰੀਆਂ ਜੇ ਦੁਨੀਆਂ 'ਚ ਦੇਖੂਗਾ ਤਾਂ ਚੈਟ, ਹੁਣ ਚੈਟ ਜੀ ਪੀ ਟੀ ਤਾਂ ਚਲੋ ਇਹਨਾਂ ਤੋਂ ਅਲੱਗ ਪਲੇਟਫਾਰਮ ਆ ਗਿਆ, ਜਾਂ ਆਪਾਂ ਗੱਲ ਕਰੀਏ ਲਾਈਨ ਆ ਗਈ ਹੈ ਨਾ, ਕਈ ਦੇਸ਼ਾਂ 'ਚ ਲਾਈਨ ਚੱਲਦੀ ਹੈ। ਪਰ ਆਪਾਂ ਗੱਲ ਕਰੀਏ ਵੀ ਦੁਨੀਆ ਭਰ ਦੇ ਵਿੱਚ ਇਹ ਹੋਇਆ, ਆਪਾਂ ਇੱਥੇ ਇੱਥੇ ਨਹੀਂ ਗਾ, ਇਕੱਲਾ ਇੰਡੀਆ ਦੇ ਵਿੱਚ ਨਹੀਂ ਗਾ, ਮੈਨੂੰ ਲੱਗਦਾ ਦੁਬਈ ਦੇ ਵਿੱਚ ਵੀ ਹੈਕ ਹੋਇਆ। ਜੇ ਕੋਈ ਭਰਾ ਮੈਨੂੰ ਬਾਹਰਲੇ ਦੇਸ਼ਾਂ 'ਚ ਦੇਖ ਜਿਹੜਾ ਹੁਣ ਸੁਣਦਾ ਉਹ ਵੀ ਦੇਖ ਸਕਦੇ ਆ, ਠੀਕ ਆ। ਸਨੈਲ ਨੇ ਅਤੇ ਅਤੇ ਕਹਿੰਦਾ ਵੀ ਬਹੁਤ ਮਾੜਾ ਹੋਇਆ। ਕੋਈ ਮਾੜਾ ਐਡਾ ਤਾਂ ਕੋਈ ਚੱਕਰ ਨਹੀਂ, ਇਹ ਜਿਹੜਾ ਹੈਗਾ ਇੱਦਾਂ ਨਹੀਂ ਹੋਣਾ ਅਤੇ ਬੜਾ ਛੇਤੀ ਜਿਹੜਾ ਹੈਗਾ ਇਹਦਾ ਇਹਨਾਂ ਨੇ ਹੱਲ ਕੱਢ ਲੈਣਾ, ਕਿਉਂਕਿ ਠੀਕ ਹੈ। ਕੀ ਕੀ ਗੱਲ ਹੋਈ ਵੀਰੇ ਦੱਸੀ ਮੈਨੂੰ ਬਾਈ, ਚੱਲ ਗਿਆ ਇੰਸਟਾ ਤਾਂ ਆਲ ਓਵਰ ਡੇ ਬ్రో। ਠੀਕ ਆ ਵੀਰੇ, ਹਾਂ ਪੂਰਾ ਠੀਕ ਹੈ। ਸੋ ਲਗਭਗ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਇਹ ਜਿਹੜਾ ਇੱਕ ਵਾਰੀ ਸ਼ੱਟ ਡਾਊਨ ਆਇਆ, ਕਾਰਨ ਆ ਕਿਉਂਕਿ ਇਹਨਾਂ ਨੂੰ ਚਲਾਉਣ ਵਾਲੀਆਂ ਕੰਪਨੀਆਂ ਇੱਕੋ ਹੀ ਆ ਬਾਈ, ਠੀਕ ਹੈ। ਕੈਨੇਡਾ ਵੀ ਬੰਦ ਆ ਬਾਈ ਕਹਿੰਦਾ ਹੈ, ਬੰਗਲਾਦੇਸ਼ ਆਲਸੋ ਬੰਦ ਹੈ ਅਤੇ ਦੁਬਈ ਵੀ ਬੰਦ ਹੈ। ਮਤਲਬ ਕਿ ਮੈਂ ਜਿੱਥੋਂ ਤੱਕ ਕਹਿ ਸਕਦਾ ਵੀ ਦੁਬਈ ਵਰਗੇ ਦੇਸ਼ਾਂ 'ਚ ਇਹ ਆ, ਠੀਕ ਹੈ ਵੀਰੇ ਦੋਸਤ ਦੱਸੋ ਯਾਰ ਹੈਕ, ਠੀਕ ਹੈ। ਅਤੇ ਯੂਕੇ 'ਚ ਹੋ ਗਿਆ ਬਾਈ, ਅੰਨਾ ਬੇਟਾ ਰਹਿੰਦੇ ਉੱਥੇ। ਅੱਛਾ ਅੱਛਾ ਤੁਹਾਡਾ ਬੱਚਾ ਰਹਿੰਦਾ, ਠੀਕ ਹੈ ਬੇਅੰਤ ਬਾਈ। ਅਤੇ ਮੈਂ ਕੀਤਾ, ਠੀਕ ਆ ਭਰਾਵਾ, ਪਾਕਿਸਤਾਨ ਦੇ ਵਿੱਚ ਵੀ ਹੈਕ ਹੋ ਗਿਆ ਹੈ। ਅਤੇ ਚਲੋ ਇੱਕ ਗੱਲ ਤਾਂ ਹੈਗਾ ਬਾਈ ਚੱਲ ਪਊਗਾ, ਤਰਨ ਤਾਰਨ ਵੀ ਬੰਦ ਹੋ ਗਿਆ ਬਾਈ। ਚਲੋ ਆਪਾਂ ਕਮੈਂਟ ਪੜ੍ਹਦੇ ਹਾਂ, ਚਲੋ ਆਪਾਂ ਨੂੰ ਸਾਰਿਆਂ ਦਾ ਟਾਈਮ ਪਾਸ ਹੋਣਾ। ਕਾਰਨ ਆਪਾਂ ਕਿਤੇ ਮੈਂ ਹੁਣ ਤੱਕ Facebook 'ਤੇ ਜਾਂ instagram 'ਤੇ ਜ਼ਿਆਦਾਤਰ ਲਾਈਵ ਦਿਖਦਾ ਹੈ ਨਾ, ਅਤੇ ਚਲੋ ਤੁਹਾਡੇ ਨਾਲ ਮੇਰਾ ਵੀ ਟਾਈਮ ਆ। ਚੰਡੀਗੜ੍ਹ 'ਚ ਮੈਂ ਇੰਸਟਾ ਚੱਲ ਗਿਆ, ਨਹੀਂ ਚੱਲਿਆ ਕਹਿੰਦਾ ਬਾਈ। ਅਤੇ ਇਹ ਤੋਂ ਬਾਅਦ ਇੱਧਰ ਮੋਗੇ ਚੱਲ ਰਿਹਾ, ਗੁਰਦਾਸਪੁਰ ਬੰਦ ਹੋਇਆ ਕਿਉਂ ਬਾਈ? ਠੀਕ ਹੈ, ਅਤੇ ਮੋਹਾਲੀ ਬੰਦ। ਯਾਰ ਮੈਂ ਕਹਿੰਦਾ ਚਲੋ ਠੀਕ ਆ ਤੁਹਾਡਾ ਸਾਰਿਆਂ ਦਾ। ਅਤੇ ਮੇਨ ਮੁੱਦਾ ਹੈਗਾ ਰਾਜਸਥਾਨ 'ਚ ਵੀ ਬੰਦ ਹੈ, ਠੀਕ ਹੈ, ਸਾਰੇ ਕਿੱਥੇ ਕਿੱਥੇ ਬੰਦ ਆ ਬਾਈ। ਸ਼ੈਲੀ ਨਾਲ ਬਹੁਤ ਮਾੜਾ ਹੋਇਆ ਯਾਰ। ਚੱਲ ਅੱਜ ਕੋਈ ਚੱਕਰ ਨਹੀਂ, ਅੱਜ ਤਾਂ ਤੁਹਾਡਾ ਆਪਾਂ ਕਹੀਏ ਇੰਨਾ ਵੀ ਮਾੜਾ ਨਹੀਂ ਹੋਇਆ ਤੁਹਾਡਾ ਸਾਰਿਆਂ ਦਾ। instagram ਦਾ ਜਾਂ ਦੂਜਾ WhatsApp ਤਾਂ ਚੱਲਦਾ, ਜਦੋਂ ਇਹ ਬੰਦ ਹੋਇਆ ਫਿਰ ਉਦੋਂ ਬਾਅਦ ਮਾੜਾ ਹੋਊਗਾ ਵੀ ਯਾਰ ਹੁਣ ਤਾਂ ਥੋੜ੍ਹਾ ਨਜਾਇਜ਼ ਹੀ ਤੱਕਣਾ ਹੈ। ਮੋਗੇ 'ਚ ਵੀ ਬੰਦ ਹੋ ਗਿਆ ਬਾਈ, ਠੀਕ ਆ, ਮਾਣੂ ਕੇ ਗਿੱਲ ਬੰਦ ਹੋ ਗਿਆ, ਅਤੇ ਰੋਟੀਆਂ ਖਾਓ ਸੌਂ ਜਾਓ, ਸਹੀ ਆ, ਆਹ ਵੀ ਠੀਕ ਆ। ਚਲੋ ਤੁਸੀਂ ਸਾਰਿਆਂ ਨੇ ਕਮੈਂਟ ਕਰੋ ਕਿੱਥੋਂ ਕਿੱਥੋਂ ਕਰੀ ਜਾਂਦੇ ਹੋ, ਅਤੇ ਨਾਲ ਨਾਲ ਆਪਾਂ ਪੜ੍ਹੀ ਜਾਂਦੇ, ਨਾਲੇ ਤੁਹਾਡਾ ਵੀ ਟਾਈਮ ਪਾਸ ਹੋ ਜੂ। ਇੰਨੇ ਤੇਜ਼ੀ ਨਾਲ ਕਮੈਂਟ ਯਾਰ ਬਾਈ, ਜਿਹਦਾ ਨਾਂ ਪੜ੍ਹਿਆ ਗਿਆ ਮੈਨੂੰ ਮਾਫ ਕਰਿਓ, ਕਿਉਂਕਿ ਕਮੈਂਟ ਲਗਾਤਾਰ ਇੰਨੇ ਆ ਰਹੇ ਆ ਕਿਤੇ, ਠੀਕ ਹੈ। ਆਪਣੇ ਆਪ ਨੂੰ 'ਚ ਬੰਦ ਹੋ ਗਿਆ ਹੋ ਗਿਆ ਬਹੁਤ ਮਾੜੀ ਗੱਲ ਹੋਈ ਬਾਈ। ਅਤੇ ਮੋਗੇ ਬੰਦ ਹੋ ਗਿਆ, ਠੀਕ ਆ, ਸੁਲਤਾਨਪੁਰ ਲੋਧੀ 'ਚ ਹੋ ਗਿਆ, ਅਤੇ ਇੱਧਰ ਇਟਲੀ 'ਚ ਵੀ ਬੰਦ ਹੋ ਗਿਆ, ਇਟਲੀ 'ਚ ਵੀ ਬੰਦ ਹੋ ਗਿਆ। ਲਓ ਭਰਾਵੋ, ਮਤਲਬ ਯੂਰਪ ਦੇ ਵਿੱਚ ਜਰਮਨੀ ਵੀ ਬੰਦ ਹੋ ਗਿਆ ਬਾਈ ਕਹਿੰਦਾ। ਆਹ ਕਿੱਥੇ ਲੰਘ ਗਿਆ ਯਾਰ, ਖੇੜੀ ਕਲਾਂ ਵੀ ਚਲੋ ਚਾਲੂ ਹੋ ਜਾਏਗਾ ਬਾਈ, ਅਕਾਊਂਟ ਲੂਜ ਹੋ ਸਕਦਾ ਇਹਦੇ ਨਾਲ। ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੋਣਾ। ਦੇਖੋ ਜੇ ਉਹਨਾਂ ਨੂੰ ਹੀ ਪਤਾ ਵੀ ਜਿਨ੍ਹਾਂ ਨੇ ਕੀ ਬਣਾਏ ਆ, ਉਹ ਆਪਣੇ ਤੋਂ ਵੱਡੇ ਵੱਡੇ ਦਿਮਾਗ ਟੋਕਰਿਆਂ ਜਿੱਡੇ ਜਿੱਡੇ ਆ ਬਾਈ, ਠੀਕ ਆ। ਕਹਿੰਦਾ ਬਾਈ ਪੋਸਟਾਂ ਪਾਉਣੀਆਂ ਉਹਦੀ ਰਾਜਸਥਾਨ 'ਚ ਬੰਦ, ਆਹ ਪੰਜਾਬ 'ਚ ਵੀ ਬੰਦ, ਫਰੀਦਕੋਟ ਬੰਦ, ਪੰਚੋ ਮੋਏ ਮੋਏ ਹੋ ਗਿਆ। ਅਤੇ ਸੋ ਕਾਫੀ ਮੰਨ ਲਓ ਸਾਰੀ ਦੁਨੀਆ 'ਚ ਹੀ ਬੰਦ ਆ ਬਾਈ, ਕੋਈ ਆਪਾਂ ਕਹੀਏ ਪੰਜਾਬੀ 'ਚ ਵੀ ਨਹੀਂ ਹੈ ਨਾ। ਮੈਨੂੰ ਵੀ ਮੈਨੂੰ ਲੱਗਦਾ ਕੁਰਸੀ ਲੈ ਲੈਣੀ ਚਾਹੀਦੀ ਹੈ, ਕਿਉਂਕਿ ਜਿਹੜੇ ਹਿਸਾਬ ਨਾਲ ਕਮੈਂਟ ਹੈ ਹੁਣ ਵੀਰ ਮੇਰੇ ਜਿਹਦਾ ਪੜ੍ਹਿਆ ਜਾਂਦਾ ਅਤੇ ਉਹਦਾ ਮੁਬਾਰਕ ਆ, ਜਿਹਦਾ ਨਾਂ ਪੜ੍ਹਿਆ ਗਿਆ ਉਹ ਕੋਈ ਨਾ ਕਰੇ। ਸਰਸੇ ਹਰਿਆਣੇ ਵੀ ਬੰਦ ਆ ਭਾਈ, ਠੀਕ ਹੈ, ਅੰਬਾਨੀ ਨੇ ਖਰੀਦ ਲਈ। ਅਸਲ 'ਚ ਮੈਨੂੰ ਲੱਗਦਾ ਨਾ ਅੰਬਾਨੀ ਕਿਆਂ ਦੀ ਬਾਹਲੀ ਪ੍ਰਮੋਸ਼ਨ ਕਰਤੀ ਸ਼ਾਇਦ। ਤੁਸੀਂ ਜਿੰਨੇ ਕੁ ਮੈਨੂੰ ਦੇਖੀ ਆ ਨਾ, ਮੈਨੂੰ ਸਹੀ ਦੱਸੋ ਵੀ ਅੰਬਾਨੀ ਕਾ ਵਿਆਹ ਹੀ ਦੀ ਸੀਗਾ ਨਾ, ਚਾਰ ਦਿਨ ਹੋ ਗਏ, ਮਤਲਬ ਚਾਰ ਪੰਜ ਦਿਨ ਹੋ ਗਏ ਬਿਨਾਂ ਨਾਲੇ ਮੈਂ ਕੋਈ ਫੋਲੋ ਨਹੀਂ ਕੀਤਾ ਹੋਇਆ ਮੰਨ ਲਓ ਆਪਣੇ ਪੇਜ 'ਤੇ ਕਿਸੇ ਵੀ ਭੈਣ ਭਰਾ ਨੂੰ, ਅਤੇ ਫਿਰ ਵੀ ਅੰਬਾਨੀ ਕਾ ਵਿਆਹ ਹੀ ਆਈ ਜਾਂਦਾ ਮੂਹਰੇ। ਮੈਨੂੰ ਲੱਗਦਾ ਨਾ ਥੋੜ੍ਹਾ ਮੋਟਾ ਜ਼ਿਆਦਾ ਚਾਪਲੂਸੀ ਕਰ ਗਈ Facebook 'ਤੇ, instagram। Facebook 'ਤੇ ਤਾਂ ਬਾਹਲਾ ਅੰਬਾਨੀ ਕਾ ਵਿਆਹ ਸੀ, instagram ਤਾਂ ਮੈਨੂੰ ਪਤਾ ਨਹੀਂ ਬਾਹਲਾ ਸੀਗਾ ਤੇ ਨਹੀਂ। ਅਤੇ ਉਹਦੇ ਮੈਨੂੰ ਤਾਂ ਅੰਬਾਨੀ ਵਾਲਾ ਸ਼ਰਾਬ ਤਾਂ ਨਹੀਂ ਮਾਰ ਗਿਆ ਕਿਸੇ ਨੂੰ, ਗਰੀਬਾਂ ਨੂੰ ਦਿਖਾਉਂਦੇ ਨਹੀਂ ਵੀ ਅੱਜ ਕੱਲ੍ਹ ਅੰਬਾਨੀ ਦਿਖਾਈ ਜਾਂਦੇ ਹੋ। ਪਰ ਸਭ ਤੋਂ ਵੱਡੀ ਗੱਲ ਜੰਮੂ ਕਸ਼ਮੀਰ 'ਚ ਵੀ ਬੰਦ ਹੈ, YouTube ਵੀ ਹੋ ਜਾਣਾ ਬੰਦ। ਨਹੀਂ, YouTube ਅਲੱਗ ਕੰਪਨੀ ਹੈ ਬਾਈ, ਇੱਕ ਗੱਲ ਹੈ ਤੁਹਾਨੂੰ ਮੈਂ ਦੱਸਦਾ ਵੀ YouTube ਅਲੱਗ ਕੰਪਨੀ ਹੈ, ਇਹ ਤਾਂ ਕੰਪੀਟੀਸ਼ਨ ਵਾਲੀਆਂ ਕੰਪਨੀਆਂ। ਕਈ ਬੰਦੇ ਕਹਿੰਦੇ ਆ ਵੀ Facebook 'ਤੇ ਲਿੰਕ ਪਾ ਦਿੰਦੇ ਸੀ YouTube ਦਾ, ਹੈ ਨਾ, ਤਾਂ ਉਹਦੇ ਨਾਲ ਉਹ ਨਹੀਂ ਗੱਲ ਬਣਦੀ, ਪਰ YouTube ਬਿਲਕੁਲ ਅਲੱਗ ਕੰਪਨੀ ਹੈ, ਠੀਕ ਹੈ। ਭਾਰੂ ਬੰਦ ਹੋ ਗਿਆ ਕਹਿੰਦੇ। ਚਲੋ ਤੁਹਾਡੇ ਨਾਲ ਇਹਨਾਂ ਨਾਲ ਇਹ ਪਤਾ ਲੱਗ ਜਾਊ ਕੌਣ ਕਿੱਥੋਂ। ਬਾਕੀ ਜਿਹੜੇ ਭਰਾਵਾਂ ਨੇ ਇੱਥੇ ਫੋਲੋ ਨਹੀਂ ਕੀਤਾ gurpreet kotli ਨੂੰ ਇੱਥੇ ਇਸ ਪੇਜ 'ਤੇ YouTube 'ਤੇ ਤੁਸੀਂ ਜ਼ਰੂਰ ਸਾਰਿਆਂ ਨੇ ਫੋਲੋ ਕਰ ਲਓ। ਕਾਰਨ ਹੈ ਵੀ ਆਪਾਂ ਉੱਧਰਲੇ ਪਾਸੋਂ ਆਪਣਾ ਹੋ ਗਿਆ ਬੰਦ, ਆਪਣਾ ਨਹੀਂ ਤੁਹਾਡਾ ਵੀ, ਅਤੇ ਵਿਹਲੇ ਆਪਾਂ ਹੁਣ ਇੱਥੇ ਆਉਣ ਤੇ ਨਾਲੇ ਯਾਰ ਇੱਥੇ ਤਾਂ ਵਧੀਆ ਯਾਰ ਹੈ ਨਾ, ਇੱਥੇ ਠੀਕ ਆ ਯਾਰ, ਸਾਰਿਆਂ ਨੇ ਇੱਕ ਦੂਜੇ ਨਾਲ ਚੈਟ ਚੂਟ ਵਧੀਆ ਲੱਗਦੀ ਹੈ ਨਾ, ਏ ਟੂ ਜ਼ੈਡ ਚੀਜ਼ਾਂ। ਭਾਜੀ ਦੱਸਿਓ ਹੈਕ ਕਰ ਲਿਆ ਕਿਸੇ ਨੇ ਜਾਂ ਹੁਣ? ਅਸਲ 'ਚ ਹੈਕ ਦੇ ਵੀ ਪੋਸੀਬਿਲਿਟੀ ਹੈਗੀ ਹੈ, ਕਿਉਂਕਿ ਜਿਹੜਾ ਹੈਗਾ, ਪਰ ਮੈਂ ਕਹਿੰਦਾ ਵੀ ਦੋ ਸਾਲ ਸ਼ਾਇਦ ਪਹਿਲਾਂ ਤੁਹਾਨੂੰ ਯਾਦ ਹੀ ਹੋਣਾ ਸਾਰਿਆਂ ਨੂੰ, ਦੋ ਸਾਲ ਪਹਿਲਾਂ ਵੀ ਇੱਦਾਂ ਹੀ ਹੋਇਆ ਸੀਗਾ। ਉਦੋਂ ਮੈਂ ਸੀਗਾ ਗਵਾਲੀਅਰ ਸੀਗਾ, ਉਦੋਂ ਮੈਨੂੰ ਯਾਦ ਹੈ ਚੰਗੀ ਤਰ੍ਹਾਂ। ਦੋ ਕੁ ਘੰਟਿਆਂ ਵਾਸਤੇ ਬੰਦ ਹੋਇਆ, ਉਦੋਂ ਬਾਅਦ ਚੱਕ ਲਿਆ, ਠੀਕ ਹੈ। ਅਤੇ ਉਦੋਂ ਬਾਅਦ ਅਲੱਗ ਅਲੱਗ ਚੀਜ਼ਾਂ, ਠੀਕ ਹੈ। ਡਿਸਕੋਰਡ, ਪਰ ਡਿਸਕੋਰਡ ਵੀ ਹੈਕ ਹੋ ਗਿਆ, ਇਹ ਨਹੀਂ ਸਾਨੂੰ ਪਤਾ ਭਰਾਵਾ ਡਿਸਕੋਰਡ ਤੁਹਾਡੇ ਚੱਲਦਾ ਹੋਣਾ। ਡਿਸਕੋਰਡ ਕੀ ਹੈ? ਹਾਏ ਰੱਬਾ, ਹੁਣ ਕੀ ਬਣੂ ਵੀਰ ਜੀ। ਭਾਜੀ ਡਿਸਕੋਰਡ ਵੀ ਹੈਕ ਹੋ ਗਿਆ। ਡਿਸਕੋਰਡ ਹੈ ਕੀ ਚੀਜ਼ ਯਾਰ, ਮੈਨੂੰ ਤਾਂ ਇਹ ਨਹੀਂ ਪਤਾ ਬਾਈ ਡਿਸਕੋਰਡ ਐਵੇਂ ਕਹਿੰਦੇ। ਅਤੇ ਮੈਂ ਤਾਂ ਤਿੰਨ ਕੁ ਚੀਜ਼ਾਂ ਚਲਾਉਣ ਵਾਲਾ ਬੰਦਾ ਹਾਂ। ਸਨੈਪਚੈਟ 'ਤੇ ਥੋੜ੍ਹਾ ਜਿਹਾ ਹੈਗੇ ਆ, ਜੇ ਕਿਸੇ ਨੇ ਫੋਲੋ ਕਰਨਾ ਹੋਵੇ ਤਾਂ। ਕੀ ਯਾਰ ਮੈਂ ਕਿਤੇ ਪਾ ਦੂੰ ਇਹ 'ਤੇ ਲਿੰਕ ਲੁੰਕ, ਮੈਨੂੰ ਆਪ ਨੂੰ ਨਹੀਂ ਪਤਾ। Gurpreet kotli ਭਰ ਲਿਓ, ਠੀਕ ਹੈ। ਆ ਰਹਾ ਹੈ ਹੱਸਣਾ ਕਿ ਰੋਣਾ, ਅੱਛਾ ਸਮਝ ਨਹੀਂ ਆ ਰਿਹਾ, ਕਹਿੰਦਾ ਹੱਸਣਾ। ਮੈਨੂੰ ਸਹੀ ਦੱਸੋ ਤੁਹਾਡੇ 'ਚੋਂ ਕਿੰਨੇ ਬੰਦੇ ਦੀ ਜਾਨ ਨਿਕਲੀ ਜਦੋਂ ਤੁਹਾਡਾ ਮੰਨ ਲਓ ਸੈਸ਼ਨ ਆਊਟ ਹੋ ਗਿਆ? ਤੁਹਾਨੂੰ ਲੱਗਾ ਹੋਣਾ ਵੀ ਇੱਕ ਵਾਰ ਤਾਂ ਗੁਆਂਢੀਆਂ ਨੇ ਕਿਸੇ ਕਿਸੇ ਬੰਦੇ ਨੇ ਹੈਕ ਕੀਤਾ ਹੋਣਾ। ਪਹਿਲਾਂ ਤਾਂ ਤੁਸੀਂ ਆਪਦੇ ਬੰਦੇ ਨੂੰ ਸੋਚਿਆ ਨਾ ਯਾਰ ਕਿਹੜਾ ਹੈਕ ਕਿਹਨੇ ਕੀਤਾ ਹੈ, ਫਿਰ ਸੋਚਿਆ ਹੋਣਾ ਕਿਹਦਾ ਪਾਸਵਰਡ। ਪੰਜ ਸੱਤ ਮਿੰਟਾਂ ਬਾਅਦ ਮੈਂ ਵੀ ਐਵੇਂ ਕਹਾਂ ਤੁਹਾਨੂੰ ਨਾ ਆਪਦੇ Facebook 'ਤੇ ਉਹ ਕੀ instagram 'ਤੇ ਸਟੇਟਸ ਪਾਇਆ ਵੀ ਮੈਨੂੰ ਮੈਸੇਜ ਕਰੋ ਵੀ ਕਿੰਨਾ ਕਿੰਨਾ ਦੇ ਹੈਕ ਹੋਇਆ, ਤਾਂ ਉਹ ਤੋਂ ਬਾਅਦ ਪਤਾ ਲੱਗਾ ਵੀ ਸਾਰੀ ਦੁਨੀਆ ਨੇ ਹੈਕ ਹੋ ਗਿਆ। ਫਿਰ ਮੈਂ ਕਿਹਾ ਕੈਨੇਡਾ 'ਚ ਵੀ instagram ਬੰਦ ਹੋ ਗਿਆ, ਅੱਛਾ ਟਿਕਟੋਕ ਵੀ ਹੋ ਗਈ ਯਾਰ ਕੈਨੇਡਾ ਵਿੱਚ, instagram, Facebook, TikTok. ਇਹ ਤਾਂ ਫਿਰ ਬਹੁਤ ਵੱਡਾ ਸਾਈਬਰ ਅਟੈਕ ਆਇਆ ਹੋਣਾ। ਵੈਸੇ ਯਾਰ ਐਡਾ ਕੁਛ ਨਹੀਂ ਹੁੰਦਾ ਇਹ, ਕਿਉਂਕਿ ਕੰਪਨੀਆਂ ਬਹੁਤ ਵੱਡੀਆਂ ਵੱਡੀਆਂ। ਬਠਿੰਡੇ ਬੰਦ ਹੋ ਗਿਆ, ਆ ਗਿਆ ਭਰਾਵਾ ਮੈਟਾ ਦਾ ਸੀ ਓ ਮਰ ਗਿਆ ਲੱਗਦਾ, ਕਹਿੰਦਾ ਇੱਕ ਕਹਿੰਦਾ ਨਾ ਯਾਰ ਕੈਨੇਡਾ 'ਚ ਸਭ ਬੰਦ ਆ। ਯਾਰ ਇੱਕ ਗੱਲ ਦੱਸੋ, ਟਿਕਟੋਕ ਵੀ ਬੰਦ ਆ ਬਾਈ ਬਣੇ? ਮਾੜਾ ਸਹੀ ਸਹੀ ਦੱਸੋ, ਚੌੜ ਨਹੀਂ, ਜਿਹੜੇ ਬਾਹਰ ਵਾਲੇ ਭਰਾ ਦੇਖੀ ਜਾਂਦੇ ਆ। ਕਰਨਾ ਕਹਿੰਦਾ ਭਰਾਵਾ ਕੀ ਆ ਕੇ ਕਹਿੰਦਾ ਭਰਾਵਾ ਸਾਰੇ ਬੰਦ ਹੋ ਗਏ, ਅੱਜ ਤਾਂ ਅਖੰਡ ਪਾਠ ਤੇ ਅਸੀਂ ਇੱਥੇ Facebook ਵੇਖ ਨਾਲੇ ਪਾਠੀ ਥਾਵਾਂ ਦੇ ਜਾਨ ਹੀ ਨਿਕਲ ਗਈ, ਇਹ ਕੀ ਹੋ ਗਿਆ? ਅੱਛਾ ਠੀਕ, ਅੱਛਾ ਨਾਲੇ ਪਾਠੀ ਠਾਵਾਂਗੇ। ਆ ਸਹੀ ਆ, ਸਾਡੇ ਪਿੰਡਾਂ ਵਾਲਿਆਂ ਦਾ ਕੰਮ ਆ। ਜੇ ਮੰਨ ਲਓ ਜਿਵੇਂ ਭੋਗ ਹੁੰਦਾ ਰਾਤ ਨੂੰ ਪਾਠੀ ਠਾਉਣਾ, ਨਵਾਉਣਾ ਧਵਾਉਣਾ ਹੈ ਨਾ ਬਾਈ, ਮੈਂ ਸਮਝ ਸਕਦਾ ਸੀ ਵੀ ਇਹੀ ਕੰਮ ਕਰਦੇ ਆ ਅਜੇ ਵੀ। ਅਤੇ ਐਂ ਹੁੰਦਾ ਵੀ ਚੱਲ ਚਾਰ ਜਾਣੇ ਨਾਲੇ ਗੱਲਾਂ ਮਾਰਾਂਗੇ, ਨਾਲੇ ਸੇਵਾ ਦੀ ਸੇਵਾ ਕਰਿਆਵਾਂਗੇ, ਨਾਲੇ ਪਾਠੀ ਠਾਵਾਂਗੇ, ਨਾਲੇ ਚੈਟ ਚੂਟ ਕਰ ਲਾਂਗੇ ਅਤੇ ਨਾਲੇ Facebook ਚਲਾ ਲਾਂਗੇ ਨਾ। ਸੋ ਮੈਂ ਤੁਹਾਡਾ ਦੁੱਖ ਸਮਝਦਾ। ਹੁਣ ਪਾਠ ਹੁਣ ਪਤਾ ਕੀ ਆ, ਚੰਗੇ ਤਰੀਕੇ ਨਾਲ ਆਪਾਂ ਹੁਣ ਪਾਠ ਹੀ ਕਰ ਗਏ, ਰੱਬ ਦਾ ਘੱਟੋ ਘੱਟ ਨਾਂ ਤਾਂ ਚੱਜ ਦੇ ਨਾਲ ਲੱਗਿਆ ਹੈ ਨਾ। ਸੋ ਨਾਲੇ ਉਹਦੇ ਨਾਲ ਪੁੰਨ ਵੱਧ ਮਿਲਣਾ। ਅਤੇ ਇੱਕ ਕਹਿੰਦਾ ਮੇਰਾ ਦੋਸਤ ਕਾ ਕਾ ਅੱਛਾ ਮੇਰੇ ਦੋਸਤ ਕਾ ਬ੍ਰੇਕਅਪ ਹੋ ਗਿਆ ਅਤੇ ਉਹਨੂੰ ਉਹਨੇ ਮੈਨੂੰ ਮੈਸੇਜ ਕੀਤਾ, ਉਹਦੀ ਹੈਕ ਹੋ ਗਈ ਕਹਿੰਦਾ। ਅੱਛਾ ਮੈਨੂੰ ਲੱਗਾ ਸੀ ਬਾਈ ਹੈਕ ਹੋ ਗਿਆ ਅਤੇ ਮੈਨੂੰ ਜਾਣਦੇ ਹੋ ਗੋਨਿਆਣਾ ਮੰਡੀ ਤਾਂ ਠੀਕ ਆ ਬਈ, ਟੀ ਐਕਸ ਰਸ਼ੀਆ ਨੂੰ ਜ਼ਰੂਰ ਜਾਣ ਦੇਵਾਂਗੇ ਭਰਾ ਮੇਰੇ। ਅਤੇ ਚਲੋ ਵਧੀਆ ਅੱਜ ਪੜ੍ਹ ਲਵਾਂਗੇ, ਠੀਕ ਆ। ਹਾਂ ਪੇਪਰ ਆ ਜਵਾਕਾਂ ਦਾ ਜ਼ਰੂਰ ਫਾਇਦਾ ਹੋਇਆ ਬਾਈ, ਕਾਰਨ ਆ ਕਿਉਂਕਿ ਹੁਣ ਹੈਗਾ ਪੇਪਰ ਸਾਰਿਆਂ ਦੇ, ਅਤੇ ਇਹ ਸ਼ਾਇਦ ਮੈਨੂੰ ਲੱਗਦਾ ਪੇਪਰਾਂ ਕਰਕੇ ਬੰਦ ਹੋਈ ਹੈ ਸ਼ਾਇਦ।
ਕਿਉਂਕਿ ਲੋਕ instagram 'ਤੇ ਤਾਂ ਜਵਾਕ ਜਿਹੇ ਵੱਟ ਕੱਢੀ ਆਉਂਦੇ ਰਹਿੰਦੇ ਆ, ਠੀਕ ਹੈ। ਅਤੇ ਸੋ ਉਹਨਾਂ ਵਾਸਤੇ ਚੰਗਾ। ਅੰਬਾਨੀ ਕੇ ਵਿਆਹ ਦਾ ਚੱਕਰ ਹੀ ਹੈ ਕੋਈ, ਸਹੀ ਹੈ। ਮਤਲਬ ਬੜਾ ਰੁੱਖਾਂ ਵਾਲਾ, ਇਹ ਮੇਰਾ ਪੱਕਾ ਯਾਰ ਹੈ ਅਤੇ ਪੱਕਾ ਭਰਾ। ਇਹ ਬੰਦੇ ਨੇ ਹਰ ਥਾਂ 'ਤੇ ਆ ਕੇ ਜਿਹੜਾ ਹੈਗਾ ਆਪਦਾ ਜਿਹੜਾ ਕਮੈਂਟ ਦੇਣਾ ਹੀ ਦੇਣਾ ਵੀ ਬਾਈ ਇੱਥੇ ਆਹ ਹੋਇਆ ਹੋਣਾ। ਇਹਦੇ ਕਮੈਂਟਾਂ 'ਚ ਦਮ ਵੀ ਹੁੰਦਾ ਹਿੰਮਤ ਬੜ ਰੁੱਖਾਂ ਵਾਲਿਆ। ਬਾਕੀ ਪੋਲਟਰੀਆਂ ਦਾ ਕੰਮ ਆ ਬਾਈ, ਕਿਸੇ ਨੂੰ ਆਂਡੇ ਚਾਹੀਦੇ ਤਾਂ ਲੈ ਜਾਓ। ਜਿਉਂਦਾ ਰਹੇ ਭਰਾ ਮੇਰਾ ਇਹ, ਰੱਬ ਨੂੰ ਪਿਆਰਾ ਹੋ ਗਿਆ ਇੰਸਟਾ। ਅਤੇ ਕਿੱਦਾਂ ਕਦੋਂ ਤੱਕ ਚੱਲ ਸਕਦਾ? ਜੇ ਚੱਲਣਾ ਹੋਵੇ ਤਾਂ ਅੱਜ ਰਾਤ ਰਾਤ ਚੱਲ ਪਊਗਾ, ਨਹੀਂ ਤਾਂ ਫੇਰ ਨਹੀਂ ਚੱਲਦਾ ਦੋ ਚਾਰ ਦਿਨਾਂ 'ਚ। ਉਹ ਉਹਨਾਂ ਨੂੰ ਹੱਥ ਪੈਰ ਦੀ ਲੱਗਣਾ, ਸਾਰੇ ਉਠਾ ਲਏ ਹੋਣੇ, ਜਿਵੇਂ ਐਮਰਜੈਂਸੀ ਡਿਊਟੀ 'ਤੇ ਨਹੀਂ ਪੁਲਿਸ ਵਾਲੇ ਉਠਾ ਲੈਂਦੇ ਵੀ ਫਲਾਣੇ ਦਾ ਧਰਨਾ ਲੱਗ ਗਿਆ, ਚੱਲੋ ਸਾਰੇ ਜਣੇ, ਉਵੇਂ ਟਿਕਟੋਕ ਚੱਲ ਰਿਹਾ ਇਟਲੀ ਮੇ। ਅੱਛਾ, ਟਿਕਟੋਕ ਚੱਲੀ ਜਾਂਦਾ ਬਈ। ਹੈਂ ਯਾਰ, ਹੋਰ ਕਿਹੜੀ ਐਪ ਬੰਦ ਹੋਈ ਹੈ, ਇਹ ਵੀ ਦੱਸਿਓ ਬਾਈ। ਜਿਹੜਾ ਹੈਗਾ ਮੋਦੀ, ਠੀਕ ਹੈ। ਪਰ ਇੱਕ ਗੱਲ ਹੈਗਾ ਬਈ ਜਿਹੜਾ Facebook ਲਗਾਤਾਰ ਇੱਕ ਕੰਮ ਤਾਂ ਕਰ ਰਿਹਾ ਸੀਗਾ, ਮੈਨੂੰ ਲੱਗਦਾ ਸਹੀ ਸਹੀ ਦੱਸੋ ਤੁਸੀਂ, ਤੁਸੀਂ ਉਹ ਪੇਜ ਵੀ ਨਹੀਂ ਫਾਲੋ ਕੀਤੇ ਹੋਣੇ ਜਿਹੜੇ ਉੱਥੇ ਮੈਨੂੰ ਲੱਗਦਾ ਇਹਨਾਂ ਨੇ ਅੰਬਾਨੀਆਂ ਦਾ ਵਿਆਹ ਦਿਖਾਇਆ। ਕਿਤੇ ਤਾਂ ਦਲਜੀਤ ਆ ਜਾਂਦਾ ਸੀ ਅਤੇ ਕਿਤੇ ਰਿਹਾਨਾ ਆ ਗਈ, ਕਿਤੇ ਉਹ ਕਟਰੀਨਾ ਕੈਫ ਨੂੰ ਲਈ ਫਿਰਦਾ, ਕਿਤੇ ਉਹ ਉਹ ਜਿਹੜਾ ਹੈਗਾ ਉਹਦਾ ਸਮਾਨ ਹੀ ਦਿਖਾਈ ਜਾਂਦੇ ਸੀ। ਮੈਨੂੰ ਤਾਂ ਯਾਰ ਇਹੋ ਜਿਹੀਆਂ ਚੀਜ਼ਾਂ ਸ਼ੋਅ ਹੋਈ ਗਈਆਂ ਵੀ ਜਿਨ੍ਹਾਂ ਨੂੰ ਮੈਂ ਮੰਨ ਲਾ ਦੇਖ ਕੇ ਦੇਖੀਆਂ ਵੀ ਨਹੀਂ, ਮੈਂ ਸਕਿੱਪ ਵੀ ਕਰਦਾ ਫਿਰ ਵੀ ਆ ਜਾਂਦਾ ਸੀਗਾ, ਹੈ ਨਾ। ਠੀਕ ਹੈ ਜੀ, ਮੂਡ ਆਫ ਹੋ ਗਿਆ, ਕਿਉਂ ਬੰਦ ਹੋਇਆ? ਮੰਨ ਲਾ ਬਈ ਅੰਬਾਨੀ ਕੇ ਵਿਆਹ 'ਚ ਲੱਡੂ ਖਾ ਲਏ ਵੱਧ। ਅਸਲ ਦੇ ਵਿੱਚ ਆਪਾਂ ਜਿਵੇਂ ਸਾਡੇ ਪਿੰਡਾਂ ਵਾਲਿਆਂ ਨੇ ਬਣਾਉਣੀ ਹੁੰਦੀ ਹੈ ਗੱਲ, ਹੈ ਨਾ, ਜੇ ਗੱਲ ਇਹਦੀ ਸਹੀ ਤਰੀਕੇ ਨਾਲ ਤੁਹਾਨੂੰ ਐਕਸਪਲੇਨੇਸ਼ਨ ਆ ਵੀ Facebook ਕਿਉਂ ਬੰਦ, ਅਸਲ 'ਚ ਸੀਗਾ ਅੰਬਾਨੀਆਂ ਦਾ ਸੀ ਵਿਆਹ ਅਤੇ Facebook ਦਾ ਕੰਮ ਦੇਖਿਆ ਸੀ ਮਾਰਕ ਜ਼ੁਕਰਬਰਗ, ਅਤੇ ਮਾਰਕ ਜ਼ੁਕਰਬਰਗ ਆ ਗਿਆ ਇੰਡੀਆ, ਅਤੇ ਪਿੱਛੇ ਕਿਸੇ ਨੇ ਮੈਨੂੰ ਲੱਗਦਾ ਉਹਦਾ ਟਰਾ ਜਿਹੜਾ ਹੈਗਾ ਸੁੱਚ ਸੁੱਚ ਬੰਦ ਕਰਤੀ, ਜਿਵੇਂ ਟਰਾਂਸਫਾਰਮਰ ਦੀ ਨਹੀਂ ਆਪਾਂ ਚੱਕ ਦਿੰਦੇ। ਮੰਨ ਲਾ ਸ਼ਾਇਦ ਜਿਹੜੇ ਬੰਦਿਆਂ ਨੇ ਪਹਿਲਾਂ ਫਿਲਮਾਂ ਦੇਖੀਆਂ ਗੁੱਗੂ ਗਿੱਲ ਅਤੇ ਯੋਗਰਾਜ ਦੀਆਂ, ਮੰਨ ਲਓ ਨੱਬੇ ਵਾਲੇ ਦਹਾਕੇ 'ਚ, ਨੱਬੇ ਤੋਂ ਲੈ ਕੇ ਪਚਾਨਵੇਂ ਪਚਾਨਵੇਂ ਨੜਿਨਵੇਂ ਤੱਕ, ਪਚਾਨਵੇਂ ਤੋਂ ਲੈ ਕੇ ਨੜਿਨਵੇਂ ਤੱਕ, ਹੈ ਨਾ, ਉਹਨਾਂ ਨੂੰ ਪਤਾ ਵੀ ਜਦੋਂ ਕੋਈ ਮੰਨ ਲਾ ਆਪਾਂ ਨੂੰ ਘਰੇ ਨਹੀਂ ਵੜਨ ਦਿੰਦਾ ਹੁੰਦਾ ਸੀਗਾ, ਵੀ ਫਿਲਮ ਨਹੀਂ ਦੇਖਣ ਦਿੰਦੇ ਹੁੰਦੇ ਸੀਗੇ, ਅਤੇ ਫਿਰ ਆਪਣੇ ਵਾਲੇ ਬੰਦੇ ਕੀ ਕਰਦੇ ਹੁੰਦੇ ਸੀਗੇ ਜਿਹੜੇ ਬਾਹਰ, ਹੈ ਨਾ, ਤਾਂ ਬਾਹਰ ਵਾਲੇ ਕੀ ਕਰਦੇ ਸੀ, ਜਾਂ ਤਾਂ ਮਾਰਦੇ ਸੀਗੇ ਟਰਾਂਸਫਾਰਮ ਦੀ ਸੁੱਚ ਚੱਕ ਦਿੰਦੇ ਸੀ, ਜਾਂ ਜਿੱਥੇ ਜੋੜ ਹੁੰਦਾ ਸੀ ਉੱਥੇ ਡੰਡਾ ਮਾਰਦੇ ਸੀਗੇ ਨਾ ਵੀ ਜੋੜ ਟੁੱਟ ਜੇ, ਵੀ ਅਸੀਂ ਨਹੀਂ ਦੇਖ ਸਾਨੂੰ ਨਹੀਂ ਦੇਖਣ ਦਿੰਦੇ ਤਾਂ ਤੁਹਾਨੂੰ ਵੀ ਨਹੀਂ ਦੇਖਣ ਦਿੰਦੇ। ਗੱਲ ਉਹੀ ਹੋਈ, ਅੰਬਾਨੀਆਂ ਦੇ ਸੀਗਾ ਵਿਆਹ, ਉਹਨਾਂ ਨੇ ਇਕੱਲਾ ਮਾਰਕ ਜ਼ੁਕਰਬਰਗ ਸੱਦ ਲਿਆ, ਵੱਡਾ ਸਟਾਫ ਨਹੀਂ ਸੱਦਿਆ ਉਹਨਾਂ ਨੇ, ਵੱਡੇ ਵੱਡੇ ਬੰਦੇ ਬਾਕੀ ਸੀ ਜਿਹੜੇ। ਹੁਣ ਜ਼ੁਕਰਬਰਗ ਵਧੀਆ ਨਜ਼ਾਰੇ ਲੈਂਦਾ, ਕਿਤੇ ਰਿਹਾਨਾ ਨਾਲ ਨੱਚੀ ਜਾਂਦਾ, ਕਿਤੇ ਦਲਜੀਤ ਨਾਲ, ਕਿਤੇ ਕਰੀਨਾ ਕਪੂਰ, ਕਿਤੇ ਕਿਸੇ ਨਾਲ ਹੋਰ, ਹੈ ਨਾ, ਉਹਦੀ ਘਰਾਂ ਵਾਲੀ ਘਰਾਂ ਵਾਲੀ ਘੜੀਆਂ ਦੇਖਦੀ ਫਿਰਦੀ ਹੈ। ਤਾਂ ਜਿਹੜਾ ਪਿਛਲੇ ਨੂੰ ਆਇਆ ਗੁ- ਗੁੱਸਾ ਬਾਈ ਉਹਨਾਂ ਦੇ ਨੂੰ, ਉਹਨੇ ਕੀ ਕੀਤਾ, ਉਹਨੇ ਟਰਾਂਸਫਾਰਮਰ ਦੀ ਸੁੱਚ ਸਿੱਟਤੀ, ਸੁੱਚ ਸਿੱਟਤੀ ਅਤੇ ਉਹ ਪਤਾ ਕੀ ਆ, ਸੁੱਚ ਸਿੱਟ ਸਿੱਟਤੀ ਹੁਣ ਮੰਨ ਲਾ ਕਿ ਬੰਦੇ ਨੇ ਖਾ ਪੀ ਕੇ, ਅਤੇ ਹੁਣ ਲੜੀ ਜਾਂਦੇ ਉਹ ਵੀ। ਹੁਣ ਮਾਰਕ ਜ਼ੁਕਰਬਰਗ ਨੂੰ ਉਹ ਕਹਿੰਦੇ ਵੀ ਜਾਂ ਤਾਂ ਸਾਨੂੰ ਵੀ ਰਿਹਾਨਾ ਲਾ ਕੇ ਦੁਬਾਰਾ ਅੰਬਾਨੀਆਂ ਦਾ ਉਵੇਂ ਹੀ ਵਿਆਹ ਦਿਖਾ, ਅਤੇ ਨਹੀਂ ਤੇਰਾ ਕੰਮ ਫੇਲ ਹੋ ਜਾਣਾ। ਅਤੇ ਸਾਰਾ ਪੈਸਾ ਅੰਬਾਨੀਆਂ ਅਡਾਨੀਆਂ ਨੇ ਵੀ ਲਾਇਆ ਸੀਗਾ ਉਹ 'ਤੇ Facebook 'ਤੇ, ਤੁਸੀਂ ਦੇਖ ਲਓ ਵੀ ਤੁਹਾਨੂੰ ਸਾਰਿਆਂ ਨੂੰ ਧੱਕੇ ਨਾਲ ਵਿਆਹ ਦਿਖਾਇਆ, ਹਰੇਕ ਪੋਸਟ ਅੰਬਾਨੀਆਂ ਦੀ, ਅਡਾਨੀਆਂ ਦੀ, ਫਲਾਣਿਆਂ ਦੀ। ਉਹਦੇ ਕਰਕੇ ਮੈਨੂੰ ਲੱਗਦਾ ਇਹ ਵੀ ਕੰਮ ਹੋ ਸਕਦਾ, ਇਹ ਇੱਕ ਰੀਜ਼ਨ ਹੋ ਸਕਦਾ ਜੇ ਆਪਾਂ ਪੂਰਾ ਦਿਮਾਗ ਲਾ ਕੇ ਇਹਦਾ ਐਕਸਪਲੇਨ ਕਰੀਏ, ਠੀਕ ਹੈ। ਇਹਦੇ 'ਚ ਕੋਈ ਸੱਚਾਈ ਨਹੀਂ ਵੀਰ ਮੇਰੇ, ਇਹ ਚਲੋ ਹਾਸੇ ਠੱਠੇ ਦੀਆਂ ਗੱਲਾਂ ਵੀ ਤੁਹਾਡੇ ਨਾਲ ਹੈ ਨਾ। ਅਤੇ ਮੋਗੇ ਨੇ ਹੈਕ ਕੀਤਾ ਆਹ ਕੀ ਕਹਿੰਦਾ, ਕਿੱਦਾਂ ਮਤਲਬ ਕਿ ਪੱਗ ਅਸਲ ਦੇ ਵਿੱਚ ਇਹੀ ਆ ਬਈ, ਇਹ ਡਾਟਾ ਦੇ ਵਿੱਚ ਦਿੱਕਤ ਆ ਜਾਂਦੀ ਆ, ਪਰ ਹੈਕਰ ਬਹੁਤ ਵੱਡੇ ਵੱਡੇ ਪਏ ਆ। ਤੁਹਾਨੂੰ ਮੈਂ ਅੱਜ ਦੀ ਆਪਦੀ ਕਹਾਣੀ ਸੁਣਾਉਣਾ ਬਈ। ਮੈਨੂੰ ਨਾ ਅੱਜ ਬਜਾਜ ਫਾਈਨਾਂਸ ਵਾਲਿਆਂ ਦਾ ਆਇਆ ਫੋਨ, ਮੈਂ ਕੱਲ੍ਹ ਨੂੰ ਗੱਲ ਤਾਂ ਕਰੂੰਗਾ ਬੰਦੇ ਨਾਲ ਨਾ। ਬਜਾਜ ਫਾਈਨਾਂਸ ਵਾਲਿਆਂ ਦਾ ਫੋਨ ਆ ਗਿਆ ਦਿੱਲੀ ਉੱਥੋਂ ਆਪਣੇ ਗੁੜਗਾਉਂ ਤੋਂ। ਉਹ ਸਾਡੇ ਪਿੰਡ ਦਾ ਕੋਈ ਮੁੰਡਾ ਫੌਜੀ ਹੈ, ਠੀਕ ਹੈ, ਉਹਨੇ ਦੱਸਣ ਮੁਤਾਬਕ, ਠੀਕ ਹੈ। ਉਹ ਕਿਸੇ ਨੇ ਮੈਨੂੰ ਨਾ ਫੋਨ ਕੀਤਾ, ਕਹਿੰਦਾ ਵੀ ਜਿਹੜਾ ਹੈਗਾ ਤੁਹਾਡਾ ਕੋਈ ਰਿਸ਼ਤੇਦਾਰ ਆ, ਸਾਥੋਂ ਲੈ ਗਿਆ ਪੈਸੇ ਅਤੇ ਤੁਹਾਡਾ ਨੰਬਰ ਆ ਉਹਦੇ 'ਚ, ਅਤੇ ਅਸੀਂ ਅਤੇ ਤੁਸੀਂ ਉਹਨਾਂ ਨਾਲ ਗੱਲ ਕਰਾਓ। ਮੈਂ ਕਿਹਾ ਵੀ ਸਾਡਾ ਕਿਹੜਾ ਰਿਸ਼ਤੇਦਾਰ ਗਿਆ। ਮੈਨੂੰ ਨੰਬਰ ਦਿੱਤਾ, ਨੰਬਰ ਮੇਰੇ ਕੋਲ ਸੇਵ ਨਹੀਂ ਸੀ। ਮੈਂ ਕਿਹਾ ਵੀ ਇਹ ਤਾਂ ਹੈ ਹੀ ਨਹੀਂ ਸਾਡੇ ਕੋਲ, ਨੰਬਰ ਹੀ ਸੇਵ ਹੈ ਨਹੀਂ ਗਾ। ਉਹ ਕਹਿੰਦੇ ਨਹੀਂ, ਤੁਹਾਡਾ ਰਿਸ਼ਤੇਦਾਰ ਆ। ਮੈਂ ਕਿਹਾ ਵੀ ਕਿੱਦਾਂ ਇਹ ਹੋ ਸਕਦਾ ਪੋਸੀਬਲ, ਹੈ ਨਾ? ਅਤੇ ਕਹਿੰਦੇ ਵੀ, ਮੈਂ ਕਿਹਾ ਵੀ ਤੁਹਾਨੂੰ ਕਿਵੇਂ ਇਹ ਚ ਕਿੰਨੇ ਰੁਪਏ ਦਿੱਤੇ? ਕਹਿੰਦਾ ਦੋ ਲੱਖ। ਸੱਚੀ ਕਹਾਣੀ ਆ, ਮੈਂ ਇਹ 'ਤੇ ਵੀ ਕੱਲ੍ਹ ਨੂੰ ਨਾ ਵੀਡੀਓ ਬਣਾਉਣੀ ਹੈ, ਜਾਂ ਉਹ ਬੰਦਿਆਂ ਨੂੰ ਪੁੱਛੂੰਗਾ ਵੀ ਕੀ ਪਤਾ ਉਹ ਜਿਹਦੇ ਨਾਲ ਫੋਨ ਕਰਨ ਵਾਲੇ ਝੂਠ ਮਾਰ ਰਿਹਾ ਜਾਂ ਉਹ ਬੰਦਾ ਝੂਠ ਮਾਰ ਰਿਹਾ ਜਿਹੜਾ ਦੋ ਦੋ ਲੱਖ ਰੁਪਏ ਲੈ ਆਇਆ। ਮੈਂ ਕਿਹਾ, ਉਹ ਕਹਿੰਦੇ ਵੀ ਨਾਲ ਕਹਿੰਦੇ ਤੇਰੇ, ਮੈਂ ਕਿਹਾ ਵੀ ਮੈਂ ਮੇਰਾ ਨੰਬਰ ਨਾ ਤਾਂ ਨੰਬਰ ਕੋਈ ਵੀ ਲਿਖਾ ਸਕਦਾ, ਮੇਰਾ ਨੰਬਰ ਤਾਂ ਪਬਲਿਕ ਹੀ ਹੈ ਦੁਨੀਆ 'ਚ, ਹੈ ਨਾ, ਜਿਹੜਾ ਪਬਲਿਕ ਫਿਗਰ ਹੋਣ ਕਰਕੇ, ਹੈ ਨਾ। ਅਤੇ ਕਰੋ ਕੁਝ ਮਾੜਾ ਨਾ ਕਰ ਦੇਣ ਬਾਰਡਰ। ਅਤੇ ਉੱਧਰ ਮੈਂ ਕਹਿਣਾ ਵੀ ਉਹ ਨਹੀਂ ਬਾਰਡਰਾਂ 'ਤੇ ਨਹੀਂ ਗਾ, ਉਹ ਪੂਰੀ ਦੁਨੀਆ 'ਚ ਹੀ ਬੰਦ ਆ ਬਾਈ, ਐਡਾ ਕੋਈ ਚੱਕਰ ਨਹੀਂ ਗਾ। ਅਤੇ ਬਾਕੀ ਮੈਂ ਹਾਂ ਇਹ ਵੀ ਗੱਲ ਹੈਗਾ, ਆਪਾਂ ਫੋਨ ਕਰਕੇ ਪੁੱਛ ਗਿਆ ਨਾ ਬਾਰਡਰਾਂ ਵਾਲਿਆਂ ਨੇ ਵੀ ਗੱਲ ਬਾਈ ਸਹੀ ਹੈ, ਜ਼ਰੂਰ ਉਹ ਵੀ ਉਹ ਵੀ ਜ਼ਰੂਰੀ ਹੈ ਪੁੱਛਣਾ, ਹੈ ਨਾ, ਉਹ ਵੀ ਮੈਂ ਕਰਦਾ। ਪਰ ਜਿਹੜੀ ਮੈਂ ਗੱਲ ਦੱਸਦਾ ਵੀ ਸਾਡਾ ਉਹ ਕਹਿੰਦਾ ਵੀ ਤੇਰੇ ਨੰਬਰ 'ਤੇ, ਮੇਰੇ ਨੰਬਰ 'ਤੇ ਓ ਟੀ ਪੀ ਆਇਆ, ਉਹ ਕਨਫਰਮ ਕੀਤਾ ਮੈਂ, ਫਿਰ ਤੇਰਾ ਨੰਬਰ ਐਡ ਕੀਤਾ। ਮੰਨ ਲਓ ਕਿ ਤੁਸੀਂ ਦੇਖ ਲਓ ਵੀ ਮੈਂ ਮੰਨ ਲਾ ਫਿਰ ਵੀ ਮੰਨ ਲਓ ਕਾਫੀ ਕੰਮ ਇਹਨੂੰ ਮੈਨੂੰ ਪਤਾ ਹੈ ਨਾ, Facebook, instagram, ਕੰਪਿਊਟਰ 'ਤੇ ਮਾੜਾ ਮੋਟੀ ਨੌਲੇਜ ਆ ਵੀ ਤਾਂ ਹੀ ਮੈਂ ਕੰਮ ਜਿਹਾ ਚਲਾਈ ਬੈਠਾ ਹੁੰਦਾ ਮਾੜਾ ਮੋਟਾ। ਅਤੇ ਦੇਖ ਲਾ ਵੀ ਉਹ ਬੰਦਿਆਂ ਨੇ ਕਿਸ ਤਰੀਕੇ ਨਾਲ ਵੀ ਮੇਰਾ ਵੀ ਓ ਟੀ ਪੀ ਮੇਰੇ ਨੰਬਰ ਤੋਂ ਲੈ ਲਿਆ ਅਤੇ ਕਿਸੇ ਬੰਦੇ ਨੇ ਦੋ ਲੱਖ ਰੁਪਈਆ ਚੱਕਿਆ। ਉਹ ਕੁਦਰਤੀ ਉਹਦੇ 'ਚ ਮੇਰੀ ਕੋਈ ਗਵਾਹੀ ਗਵੂਹੀ ਹੈ ਨਹੀਂ ਜਾਂ ਦੂਜੀ ਹੈ ਨਹੀਂ, ਉਹਨੇ ਫੋਨ ਰੱਖਤਾ। ਉਹਨੇ ਸਿਰਫ ਇਹੀ ਕਿਹਾ ਸੀ ਵੀ ਤੂੰ ਉਹਨੂੰ ਫੋਨ ਕਰਕੇ ਦੱਸ ਦੇ ਵੀ ਫਲਾਨਾ ਬੰਦਾ ਕੌਣ ਹੈ, ਅਤੇ ਦੋ ਲੱਖ ਰੁਪਈਆ ਲੈ ਗਏ ਮੰਨ ਲਾ ਇੱਦਾਂ। ਅਤੇ ਵੀ ਕੁਛ ਵੀ ਹੋ ਸਕਦਾ ਵੀਰੇ ਇਹ ਕੰਮ 'ਚ, ਠੀਕ ਹੈ। ਇੱਕ ਗੱਲ ਹੈਗੀ ਆ, ਜਿਹੜੇ ਕਿਸਾਨ ਭਰਾ ਸਾਡੇ ਬਾਰਡਰਾਂ 'ਤੇ ਆ, ਉਹ ਜੇਕਰ YouTube 'ਤੇ ਆ ਵੀਰ ਬਣ ਕੇ ਤਾਂ ਜ਼ਰੂਰ ਸਾਰੇ ਜਣੇ ਨਾ ਥੋੜ੍ਹਾ ਦੱਸੋ ਯਾਰ, ਜਿਹੜੇ ਆਪਣੇ ਚਾਹੇ ਆਪਾਂ ਕਹੀਏ ਸਿੰਘੂ ਬੈਠੇ, ਖਨੌਰੀ ਬੈਠੇ ਆ ਅਤੇ ਡੱਬਵਾਲੀ ਬੈਠੇ ਆ, ਹੈ ਨਾ, ਤਾਂ ਉਹ ਜ਼ਰੂਰ ਦੱਸੋ। ਜੇ ਕੋਈ Facebook, YouTube 'ਤੇ ਆ ਤਾਂ YouTube 'ਤੇ ਜ਼ਰੂਰ ਇਹ ਚੀਜ਼ ਨੂੰ ਦੱਸੋ ਵੀ ਉੱਥੇ ਸਾਰਾ ਕੁਛ ਸਹੀ ਆ। ਸਾਰੇ YouTube 'ਤੇ ਆ ਕੇ ਹੱਥਾਂ ਪੈਰਾਂ ਦੀ ਪੈ ਗਈ, ਹੈ ਨਾ। ਅਤੇ ਭਾਈ ਕਹਿੰਦਾ ਭਾਈ ਹਿੰਦੀ ਮੇਂ ਬੋਲ ਲੀਏ ਯਾਰ, ਪੰਜਾਬੀ ਮੇਂ ਸਮਝ ਨਹੀਂ ਆ ਰਹੀ। ਕੋਈ ਗੱਲ ਗੱਲ ਨਹੀਂ ਬਲਵਿੰਦਰ ਯਾਰ, ਹੁਣ ਮੈਨੂੰ ਆਵੇਂ ਹਿੰਦੀ ਆਤੀ ਵੀ ਹੈਗੀ ਆ ਠੀਕ ਠਾਕ ਆ, ਪਰ ਹਿੰਦੀ ਸਮਝ ਸਾਡੇ ਵਾਲੀ ਆਉਣੀ ਨਹੀਂ ਬਾਈ ਤੈਨੂੰ, ਹੈ ਨਾ। ਸੋ ਥੋੜ੍ਹਾ ਸਾ ਐਸੇ ਹੀ ਹੈ ਵੀ ਐਂ ਸਮਝ ਵੀ ਠੀਕ ਹੈ ਕੋਟ। ਹਾਂ, ਪਤਾ ਨਹੀਂ ਆਇਆ ਨਹੀਂ ਸਿੰਦੇ ਕਿਸਾਨ। ਮੈਂ ਤੁਹਾਨੂੰ ਕਹਿੰਦਾ ਵੀ ਦੁਨੀਆ ਨਾ ਪਰੇ ਤੋਂ ਪਰੇ ਪਈ ਅੱਜ ਕੱਲ੍ਹ। ਜਿਹੜਾ ਹੈਗਾ ਜਿਹੜਾ ਮੰਨ ਲਾ ਆਪਣੇ ਨਹੀਂ ਹੁੰਦਾ, ਉਹ ਕੀ ਹੁੰਦਾ ਯਾਰ, ਆਹ ਕੀ ਹੁੰਦਾ ਇੱਥੋਂ ਵਾਲਾ।
ਏ ਟੀ ਐਮ ਜੇ ਉਹਦੇ 'ਚ ਵੀ ਪੈਸੇ ਬਹੁਤ ਉਡਾਉਂਦੇ ਆ ਬਈ ਲੋਕ, ਉਹਦਾ ਵੀ ਵਾਈਫਾਈ ਜਿਹਾ ਬੰਦ ਕਰਕੇ ਰੱਖਿਆ ਕਰੋ। ਉਹ ਵਾਈਫਾਈ ਜਿਹਾ ਲੱਗਦਾ ਤਾਂ ਉਹਦੇ 'ਚ ਤਾਂ ਦੂਜਾ ਚਾਹੀਦਾ ਨਹੀਂ ਹੁੰਦਾ, ਜਿਹੜਾ ਓ ਟੀ ਪੀ ਚਾਹੀਦਾ ਨਹੀਂ ਆਪਾਂ ਜਿਹੜਾ ਪੈਨ ਪੁੰਨ ਭਰਦੇ ਹਾਂ ਨਾ। ਸੋ ਬਹੁਤ ਮੰਨ ਲਾ ਹੁਣ ਅੱਗੇ ਚੋਰ ਨੂੰ ਕਿਸੇ ਦੇ ਘਰੇ ਵੜਨਾ ਪੈਂਦਾ ਸੀਗਾ ਚੋਰੀ ਕਰਨ ਵਾਸਤੇ, ਬੰਦਾ ਦਿਖਦਾ ਦੁਖਦਾ ਸੀ। ਹੁਣ ਤਾਂ ਵੀਰੇ ਚੋਰ ਕਿੱਥੇ ਬੈਠਾ ਇਹ ਨਹੀਂ ਪਤਾ ਹੁੰਦਾ ਅਤੇ ਸਾਰਾ ਕੁਛ ਲੈ ਕੇ ਉੱਡ ਜਾਂਦੇ ਆ, ਹੈ ਨਾ। ਸੋ ਇੱਦਾਂ ਵੀ ਹੈ। ਸੋ ਇਹੀ ਸਾਰਾ ਕੁਝ ਆ। ਸਾਡਾ ਇੰਸਟਾ ਬੰਦ ਹੋ ਗਿਆ। ਚਲੋ ਵੀ ਇੰਸਟਾ ਵਾਲਿਓ, ਸਭ ਤੋਂ ਪਹਿਲਾਂ ਮੈਨੂੰ ਦੱਸੋ ਵੀ ਵੱਧ ਦੁਖੀ ਕੌਣ ਆ, Facebook ਵਾਲੇ ਦੁਖੀ ਆ ਜਾਂ instagram ਵਾਲੇ ਦੁਖੀ ਆ? ਤਾਂ ਜਿਹੜਾ ਵੱਧ ਦੁਖੀ ਆ ਉਹ ਮੈਨੂੰ ਥੋੜ੍ਹਾ ਜਿਹਾ ਦੱਸੋ। ਬਾਈ ਗੱਪ ਬਹੁਤ ਵੱਡੇ ਵੱਡੇ ਮਾਰਦਾ, ਮੈਨੂੰ ਤਾਂ ਐਂ ਸੀ ਕਈ ਸਾਡਾ ਹੀ ਬੰਦ ਹੁੰਦਾ ਜਿਹੜਾ ਜਿਹੜਾ ਵੱਡੇ ਗੱਪ ਮਾਰਦਾ। ਸਹੀ ਗੱਲ। ਆਹ ਦੇਖੋ ਲਾਈਵ। ਨਹੀਂ ਨਹੀਂ, ਉਹ ਹੋਇਆ ਹੀ ਆ ਗੱਲ, ਚਾਹੇ ਪੁੱਛ ਲਓ ਜ਼ੁਕਰਬਰਗ ਨੂੰ, ਉਹਦੇ ਬੰਦੇ ਲੜ ਪਏ। ਹੁਣ ਜ਼ੁਕਰਬਰਗ ਇੱਧਰ ਫਿਰਦਾ ਯਾਰ, ਜਿਹੜਾ ਕੰਮ ਧੰਦੇ ਵਾਲਾ ਬੰਦਾ ਸੀਗਾ ਹੁਣ ਇੱਥੇ ਫਿਰਦਾ, ਹੁਣ ਉਹ ਜਹਾਜ਼ ਲੈ ਕੇ ਜਾਊ ਰਾਤ ਨੂੰ, ਠੀਕ ਹੈ। ਮਾਰਕ ਜ਼ੁਕਰਬਰਗ ਨੂੰ ਕਹਿ ਦੁਬਾਰਾ ਗੇੜਾ ਪਾ ਕੇ ਦੇਖ ਲੈ, ਕੀ ਪਤਾ ਚੱਲ ਪਏ। ਅਗਲੇ ਪਾ ਪਤਾ ਗੇੜਿਆਂ ਗੂੜਿਆਂ ਨਾਲ ਵੀ ਚੱਲਦਾ ਹੁੰਦਾ ਸੀ, ਸ਼ਾਇਦ ਤੁਹਾਨੂੰ ਪਤਾ ਨਹੀਂ ਗਾ ਜਾਂ ਉਹਨਾਂ ਨੂੰ ਪਤਾ ਨਹੀਂ। ਪਤਾ ਕੀ ਕਰਦੇ ਸੀ ਸਾਡੇ ਵਾਲੇ ਵੀ, ਕਿ ਜਨਰੇਟਰ ਵੀ ਲਾ ਲੈਂਦੇ ਸੀ ਨਾ, ਤਾਂ ਜਨਰੇਟਰ ਦੇ ਵਿੱਚ ਵੀ ਜਿਹੜੀ ਉਹਨੇ ਤੇਲ ਵਾਲੀ ਟੈਂਕੀ, ਤੇਲ ਕੱਢਣਾ ਔਖਾ, ਉਹਦੇ 'ਚ ਇੱਕ ਭਰ ਕੇ ਮੁੱਠੀ ਭਰ ਕੇ ਰੇਤੇ ਦੀ ਪਾ ਦਿੰਦੇ ਸੀਗੇ, ਸਾਰੀ ਰਾਤ ਖਪਜੀ ਜਾਣ, ਚੱਲਦਾ ਨਹੀਂ ਸੀ। ਜਾਂ ਤਾਂ ਜਨਰੇਟਰ ਨਵਾਂ ਲਿਆਵੇ ਜ਼ੁਕਰਬਰਗ ਹੁਣ ਬਈ, ਸਿੱਧਾ ਹਿਸਾਬ ਆ, ਠੀਕ ਹੈ। ਅਤੇ ਅਤੇ ਨਹੀਂ ਤਾਂ ਬਾਈ ਮੈਂ ਦੱਸਾਂ ਜਿਹੜਾ ਹੈਗਾ ਕਹਿੰਦਾ ਬੰਦ ਕਿਉਂ ਹੋ ਗਿਆ ਭਰਾਵੋ, ਸਾਰੀ ਦੁਨੀਆ ਇਹ ਸਦਮੇ 'ਚ। ਮੈਨੂੰ ਤਾਂ ਲੱਗਦਾ ਹਰਪ੍ਰੀਤ ਬਲੌਗ ਉਹ ਕਹਿੰਦਾ ਬਾਈ ਕੀ ਹਾਲ ਆ, ਠੀਕ ਆ, ਸਰਕਾਰ ਜ਼ਿੰਮੇਵਾਰ ਨਿਊਜ਼ ਹੈ ਵਾ ਕੀ ਵੀ ਵੀ ਕਹਿੰਦੇ ਵੀ ਪੀ ਰੈਸਟ ਹੋ ਜਾਏਗਾ। ਪਰ ਇੱਕ ਗੱਲ ਦੱਸੋ, ਤੁਹਾਡੇ 'ਚ ਮੈਨੂੰ ਲੱਗਦਾ ਅੱਧੇ ਜਣਿਆਂ ਨੂੰ ਜਿੰਨੇ ਦੇਖਦੇ ਹੋ ਪਾਸਵਰਡ ਯਾਦ ਹੀ ਨਹੀਂ ਹੋਣਾ, ਹੈ ਨਾ। ਪਾਸਵਰਡ ਕਿੰਨੇ ਪਤਾ ਨਹੀਂ ਕਿੰਦੋਂ ਕੁ ਦਾ ਬੰਦਿਆਂ ਨੇ ਆਪਾਂ ਗੱਲ ਕਰੀਏ ਜਿਹੜਾ ਹੈਗਾ ਚਲਾਇਆ ਹੁੰਦਾ ਹੈ ਨਾ। ਸੋ Facebook ਕਹਿੰਦੇ ਵੀ ਚੱਲੂਗੀ ਤੇ ਨਹੀਂ ਚੱਲੀ, ਵੱਡੇ ਵਧੀਆ ਹੋਇਆ ਬਾਈ ਇੰਸਟਾ। ਹਾਂ, ਇਹ ਵੀ ਮਨਜਿੰਦਰ ਕਹਿੰਦਾ ਫੇਸ instagram 'ਤੇ ਯਾਰ ਲੋਕ ਗੰਦ ਵੀ ਬਹੁਤ ਪਾਉਂਦੇ ਸੀ, ਹੈ ਨਾ। ਇਹ ਵੀ ਗੱਲ ਹੈਗੀ ਆ ਥੋੜ੍ਹਾ ਜਿਹਾ। ਚੱਲ ਹੁਣ ਚੱਲ ਸਕਦਾ ਕਿ ਨਹੀਂ ਚੱਲੂਗਾ ਵੀਰੇ, ਤਾਂ ਚੱਲ ਰਿਹਾ। ਅੱਛਾ, Facebook ਚੱਲਦੀ, ਇੱਕ ਸਕਿੰਟ ਹੀ ਖੜੋ, ਇੱਕ ਸਕਿੰਟ 'ਚ ਦੇਖਦਾ ਮੈਂ ਹੁਣੀ, ਇੱਕ ਸੈਕਿੰਡ। ਸਾਰਿਆਂ ਵਾਸਤੇ ਖੁਸ਼ਖਬਰੀ ਹੈ, ਉਹ ਜਿਹੜਾ ਹੈਗਾ ਸੀ ਉਹਨਾਂ ਦਾ ਜਿਹੜਾ ਜਨਰੇਟਰ ਜਿਹੜਾ ਹੈਂਡਲ ਚੱਕ ਕੇ ਲੈ ਗਿਆ ਸੀ, ਜਿਹਨੇ ਰੇਤਾ ਪਾਇਆ ਸੀ, ਉਹ ਬਣਾ ਲਿਆ ਅਤੇ Facebook ਚੱਲ ਪਈ, ਜਾ ਕੇ ਦੇਖੋ ਸਾਰਿਆਂ ਨੇ, ਠੀਕ ਹੈ। ਤੂੰ ਕਿਹੜਾ ਕਮਿਸ਼ਨ ਕੀਤਾ ਜ਼ੁਕਰਬਰਗ ਨਾਲ, Facebook ਚੱਲ ਪਈ ਆ ਬਾਈ। ਅਤੇ ਇੰਸਟਾ instagram ਵੀ ਹੁਣ ਦੇਖਦੇ ਹਾਂ ਵੀ ਚੱਲਦਾ ਤਾਂ ਨਹੀਂ। ਵਾਸਤੇ ਜਿਹੜੀ ਇਹ ਖੁਸ਼ਖਬਰੀ ਹੈਗੀ ਆ ਬਈ, Facebook ਚੱਲ ਪਿਆ, ਠੀਕ ਹੈ। ਕੱਲ੍ਹ ਨੂੰ ਗਿਆਰਾਂ, ਨਹੀਂ ਨਹੀਂ ਚੱਲ ਪਿਆ ਜੀ, Facebook ਚੱਲ ਪਿਆ ਭਾਈ ਸਾਰਿਆਂ ਦਾ। ਮੈਂ ਹੁਣ ਮੈਂ ਦੂਜੇ ਫੋਨ 'ਤੇ, ਇਹੀ ਫੋਨ ਦੇ ਵਿੱਚ ਜਾ ਕੇ ਕੀਤਾ, Facebook ਚੱਲ ਪਿਆ, ਬੰਦ ਨਹੀਂ ਹੋਇਆ ਇਟਲੀ 'ਚ। ਅੱਛਾ, instagram ਬੰਦ ਨਹੀਂ ਹੋਇਆ, instagram ਸਾਡੇ ਬੰਦ ਹੋ ਗਿਆ, instagram ਮੇਰੇ ਕੋਲ ਨਹੀਂ ਚੱਲ ਰਿਹਾ ਹਜੇ। ਮੈਂ ਇੱਕ ਵਾਰੀ ਦੁਬਾਰਾ ਦੇਖਦਾ, ਇੱਕ ਸੈਕਿੰਡ ਹੀ ਹੋਲਡ ਰੱਖੋ, ਠੀਕ ਹੈ। ਇੰਟਰਨੈਟ ਰੋਕ ਰੋਕ ਕੇ ਚੱਲ ਰਿਹਾ। Facebook ਚੱਲ ਪਈ ਹੈ ਬਾਈ।
ਅੱਛਾ, ਐਫ ਬੀ ਤਾਂ ਚੱਲ ਪਈ, ਵਧਾਈਆਂ ਸਾਰਿਆਂ ਨੂੰ ਭਾਈ, ਸਾਰਿਆਂ ਨੂੰ। ਪਹਿਲੀ ਗੱਲ ਬਹੁਤ ਬਹੁਤ ਰੱਬ ਵਧਾਵੇ ਸਾਰਿਆਂ ਨੂੰ। Facebook ਚੱਲ ਪਈ, instagram ਹਜੇ ਨਹੀਂ ਚੱਲਿਆ। ਇਟਲੀ 'ਚ ਬਾਈ ਕਹਿੰਦਾ ਨਹੀਂ ਸਾਡੇ। ਹੁਣ ਮੈਨੂੰ ਐਂ ਦੱਸ ਵੀ instagram ਕਿੱਥੇ ਕਿੱਥੇ ਚੱਲ ਪਿਆ। ਸੋ Facebook ਚੱਲਣ ਦੀਆਂ ਲੱਖ ਲੱਖ ਮੁਬਾਰਕਾਂ। ਅਤੇ ਜਿਹੜਾ ਮੈਂ ਤੁਹਾਡਾ ਟਾਈਮ ਪਾਸ ਕਰਾਇਆ ਦਸ ਮਿੰਟ, ਇਹ ਬਸ ਤੁਹਾਨੂੰ ਮੇਰਾ ਵੀ ਧੰਨਵਾਦ ਕਰਨਾ ਚਾਹੀਦਾ, ਪਰ ਤੁਸੀਂ ਵੀ ਮੇਰਾ ਦਸ ਵੀਹ ਮਿੰਟ ਟਾਈਮ ਪਾਸ ਕਰਾਇਆ ਅਤੇ ਤੁਹਾਡਾ ਵੀ ਧੰਨਵਾਦ ਮੈਨੂੰ ਬ- ਕਰਨਾ ਚਾਹੀਦਾ, ਕਿਉਂਕਿ ਭੈਣ ਭਰਾ ਆਪਾਂ ਹੈ ਨਾ, ਸਾਰੇ ਜਣੇ ਮਿਲਦੇ ਰਹਾਂਗੇ ਦੋਸਤ ਮਿੱਤਰੋ। ਪਰ ਇੱਕ ਗੱਲ ਹੈਗਾ ਬਾਈ, ਵਧਾਈਆਂ ਸਾਰਿਆਂ ਨੂੰ, ਪਰ ਕੀ ਇਹ ਚੱਲ ਪਿਆ, ਇੰਸਟਾ ਨਹੀਂ ਚੱਲਿਆ ਹਜੇ, ਇੰਸਟਾ ਚੱਲ ਪਊਗਾ। ਇੰਸਟਾ ਦਸ ਕੁ ਮਿੰਟ ਮੇਰੀ ਗੱਲ ਹੋਈ ਆ ਜ਼ੁਕਰਬਰਗ ਨਾਲ, ਜ਼ੁਕਰਬਰਗ ਕਹਿੰਦਾ ਯਾਰ ਥੋੜ੍ਹੀ ਜਿਹੀ ਖਾਧੀ ਪੀਤੀ 'ਚ ਨਾ ਉਹ ਸੁੱਚ ਜੀ ਕਹਿੰਦਾ ਸਾਡੇ ਬੰਦੇ ਜਿੱਦ ਕਰਕੇ ਸੱਟ ਕੇ ਅਤੇ ਤਾਂ ਕਰਕੇ ਹੁਣ ਚੱਲ ਪੈਣਾ ਅਤੇ ਇੰਸਟਾ ਚੱਲ ਪਊਗਾ। ਬਾਕੀ ਯਾਰ ਜੇ instagram 'ਤੇ ਮੈਨੂੰ ਲੱਗਦਾ ਜ਼ਿਆਦਾ ਔਖਾ ਜਨਤਾ ਦਾ ਹੈ ਨਾ ਵਿਚਾਰਿਆਂ ਨੇ, ਪਰ Facebook, ਪਰ ਇੱਕ ਗੱਲ ਹੈਗੀ ਹੈ, ਇਹ ਮੰਨ ਲਓ ਇਹਨਾਂ ਨੇ ਦੇਖ ਲਓ ਵੀ ਇੱਥੇ ਐਡੀ ਵੱਡੀ ਪ੍ਰੋਬਲਮ ਪਈ Facebook 'ਤੇ ਹੈ ਨਾ, ਉਹਨਾਂ ਨੇ ਅੱਧੇ ਘੰਟੇ 'ਚ ਸੋਲਵ ਕਰ ਲਈ। ਪਤੰਦਰੋਂ ਇੱਥੇ ਏਡੀ ਵੱਡੀ ਆਪਾਂ ਨੂੰ ਜ਼ਿੰਦਗੀ ਦੀ ਪ੍ਰੋਬਲਮ ਆਪਾਂ ਸੋਲਵ ਪਤਾ ਨਹੀਂ ਕਦੋਂ ਕਰਾਂਗੇ ਨਾ। ਇਹ ਦੇਖ ਲਓ ਵੀ ਵੱਡੇ ਵੱਡੇ ਬੰਦੇ ਦੇ ਕਿੱਡੇ ਕਿੱਡੇ ਦਿਮਾਗ ਹੁੰਦੇ ਆ ਨਾ। ਉਹਨਾਂ ਨੇ ਨਾਲ ਉਹ ਕਹਿ ਰਿਹਾ ਕਿ ਸਭ ਕੁਝ ਰੀਸੈਟ ਕੀਤਾ ਜਾ ਸਕਦਾ। ਨਹੀਂ ਨਹੀਂ, ਕਿਸੇ ਨੂੰ ਮੇਰਾ ਵੀ ਪਾਸਵਰਡ ਜਾਂ ਮੈਨੂੰ ਵੀ ਨਹੀਂ ਪਤਾ ਸੀਗਾ ਅਤੇ I D ਤਾਂ ਚੱਲ ਪਈ, ਉਹ ਕੁਛ ਨਹੀਂ ਮੰਗਿਆ ਉਹਨੇ ਪਾਸ ਪੂਸਵਰਡ, ਵਧੀਆ ਚੱਲ ਪਈ। ਮੇਰਾ ਚੱਲ ਨਹੀਂ ਰਿਹਾ ਐਫ ਬੀ। ਬਾਈ ਤੇਰਾ ਨਾਂ ਕੀ ਹੈ? ਗੌਰਵ ਸਾਹਿਬ, ਇਹ ਤੈਨੂੰ ਦਿਖਾਉਣਾ ਪੈਣਾ। ਜਮੀਲ ਵਾਲੀ ਮੋਹਾਲੀ ਬੰਦ ਹਜੇ ਵੀ ਯਾਰ ਕਈਆਂ ਦਾ ਨਹੀਂ ਚੱਲਿਆ। ਜਿਨ੍ਹਾਂ ਦਾ ਨਹੀਂ ਚੱਲਿਆ ਬਈ ਉਹ ਜਿਹੜਾ ਹੈਗਾ ਮੈਸੇਜ ਕਰ ਦਿਓ, ਆਪਾਂ ਜ਼ੁਕਰਬਰਗ ਤੱਕ ਤੁਹਾਡੀ ਗੱਲ ਪਹੁੰਚਾ ਦਿਆਂਗੇ, ਉਹਨੂੰ ਕਹਿ ਦਿਆਂਗੇ ਵੀ ਭਾਈ ਜਾਂ ਤਾਂ ਸਹੀ ਤਰੀਕੇ ਨਾਲ ਚਲਾਇਆ ਕਰ, ਨਹੀਂ ਫਿਰ ਅਸੀਂ ਆਪਦੀ ਐਪ ਬਣਾਵਾਂਗੇ ਹੈ ਨਾ। ਸੋ ਤੁਹਾਡਾ ਕਿਹਦਾ ਕਿਹਦਾ ਨਹੀਂ Facebook ਚੱਲਿਆ, ਮਾੜਾ ਦੱਸੋ ਬਈ। ਸਾਰਿਆਂ ਦਾ ਮੈਨੂੰ ਲੱਗਦਾ instagram ਤਾਂ ਚੱਲ ਹੀ ਪੈਣਾ। ਸਰਹੰਦ ਬੰਦ ਹੋ ਗਿਆ ਬਾਈ, ਚੱਲੀ ਨਹੀਂ ਐਫ ਬੀ ਬੰਦ, ਠੀਕ ਹੈ। ਹਾਂ, ਮੇਰਾ ਇਨਫਲੂਐਂਸਰ ਕਾਸਾ ਬਣਾ ਰਿਹਾ। ਅੱਛਾ ਜਾਣ ਯਾਰ, ਵੈਸੇ ਬੰਦੇ ਆਪਾਂ ਤੇਈ ਮਿੰਟ ਹੋ ਗਏ ਆਪਾਂ ਨੂੰ ਲੱਗੇ ਪਿਆ ਨੂੰ। ਅਤੇ ਗੰਗਾ ਨਗਰ ਬੰਦ ਨਹੀਂ ਬਾਈ, ਮੈਂ ਤਾਂ ਮੈਂ ਤਾਂ ਚਲਾਇਆ ਚੱਲਿਆ ਬਾਈ, ਹਜੇ ਵੀ ਅੱਧਿਆਂ ਦਾ ਚੱਲਿਆ ਅਤੇ ਅੱਧਿਆਂ ਦਾ ਨਹੀਂ ਚੱਲਿਆ ਹੈ ਨਾ। ਪੁੱਛਦਾ ਮੈਂ ਹੁਣ instagram, ਮੈਂ ਨਾ ਯੂ ਉੱਥੇ Facebook 'ਤੇ ਜਾਂਦਾ ਬਾਈ, ਚੱਲ ਪਿਆ YouTube ਤਾਂ ਚੱਲਦੇ ਵੀਰ। ਕੋਟਲੀ ਕਿੱਥੇ ਜੇ ਇੱਕ ਕੋਟਲੀ ਸਾਡੇ ਲਾਗੇ। ਅਸਲ 'ਚ ਹਰਪਾਲ ਬਾਈ ਕੋਟਲੀਆਂ ਇੰਨੀਆਂ ਕਿ ਪਾਕਿਸਤਾਨ 'ਚ ਵੀ ਕੋਟਲੀਆਂ, ਹਰਿਆਣੇ 'ਚ ਵੀ ਕੋਟਲੀਆਂ, ਸਾਡੇ ਵੀ ਕੋਟਲੀਆਂ। ਸਾਡਾ ਮੇਰਾ ਪਿੰਡ ਹੈ ਕੋਟਲੀ ਅਬਲੂ ਮੁਕਤਸਰ ਜ਼ਿਲ੍ਹੇ 'ਚ। ਸਾਡੇ ਮੁਕਤਸਰ 'ਚ ਹੀ ਤਿੰਨ ਕੋਟਲੀਆਂ, ਮੂਸੇਵਾਲੇ ਦੇ ਪਿੰਡ ਦੇ ਨਾਲ ਵੀ ਕੋਟਲੀ, ਬੱਬੂ ਮਾਨ ਦੇ ਪਿੰਡ ਦੇ ਨਾਲ ਵੀ ਕੋਟਲੀ ਹੈ। ਸੋ ਜਿੱਥੇ ਸਾਡਾ ਧਰਨਾ ਸੀ ਉਹਦੇ ਨਾਲ ਵੀ ਪਿੰਡ ਕੋਟਲੀ ਸੀ। ਸੋ ਪਰਮਾਤਮਾ ਦੀ ਕਿਰਪਾ ਨਾਲ ਚਲੋ ਸਾਰੀਆਂ ਕੋਟਲੀਆਂ ਦਾ ਨਾਂ ਦੁਨੀਆਂ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਪਿਆਰ ਨਾਲ ਪਹੁੰਚਾਉਣ ਦਾ ਜਿਹੜਾ ਹੈਗਾ ਆਪਣੇ ਹਿੱਸਿਆਂ 'ਚ ਮੇਰੇ ਨਸੀਬ 'ਚ ਆਇਆ ਨਾ ਵੀ ਚਲੋ ਕੋਟਲੀ ਵੀ ਇੱਕ ਤਰ੍ਹਾਂ ਦਾ ਬ੍ਰੈਂਡ ਹੀ ਬਣਿਆ ਦੁਨੀਆਂ 'ਤੇ ਤੁਹਾਡਾ। ਸੋ ਮਿਲਦੇ ਹਾਂ ਬਾਈ ਫਿਰ, ਹੈਂ। ਜੇ ਨਾ ਹੋਇਆ ਤੁਸੀਂ ਮੈਨੂੰ ਫੋਨ ਕਰ ਦਿਓ, ਚੱਲ ਪਿਆ Facebook ਇੰਸਟਾ ਚਲਾ ਦਿਆਂਗੇ ਆਪਾਂ। Facebook 'ਤੇ ਲਾਈਵ ਹੁੰਦੇ ਹਾਂ ਹੁਣ, ਉੱਥੇ ਪੁੱਛਦੇ ਹਾਂ ਵੀ ਬੰਦਿਆਂ ਦੇ ਕੀ ਕੀ ਬੀਤੀ ਹੈ ਨਾ। ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ, ਸ਼ੇਅਰ ਜ਼ਰੂਰ ਕਰ ਦਿਓ ਯਾਰ ਇਹ।